ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਐਂਡ ਸਾਰਿਆਂ ਨੂੰ ਸਭ ਤੋਂ ਪਹਿਲਾਂ ਮੈਂ ਕਹਿੰਦੀ ਹਾਂ good morning, good evening, good afternoon, ਜਿੱਥੋਂ ਕਿੱਥੋਂ ਵੀ ਤੁਸੀਂ ਸਾਡਾ ਲਾਈਵ ਦੇਖ ਰਹੇ ਹੋ ਜਾਂ ਰੀਪਲੇ ਦੇਖ ਰਹੇ ਹੋ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੇਰਾ ਨਾਮ Raman Kaur Kular, ਮੈਂ ਐਬਸਫੋਰਡ, ਵੈਨਕੂਵਰ, ਬੀਸੀ ਦੇ ਵਿੱਚ ਰਹਿੰਦੀ ਹਾਂ ਪਿਛਲੇ ਤੇਈ ਸਾਲਾਂ ਤੋਂ ਆਪਣੇ ਅਹ, ਬੱਚਿਆਂ ਦੇ ਨਾਲ ਤੇ ਆਪਣੇ ਮਾਮ ਨਾਲ। ਮੈਂ proudly online digital business run ਕਰਦੀ ਹਾਂ, ਜੋ ਕਿ ਮੈਂ ਘਰ ਤੋਂ ਹੀ ਰਹਿ ਕੇ, ਆਪਣੇ ਬੱਚਿਆਂ ਦੇ ਅਰਾਊਂਡ ਰਹਿ ਕੇ ਇਸ ਬਿਜ਼ਨਸ ਨੂੰ ਰਨ ਕਰਦੀ ਹਾਂ। ਸੋ ਜੇ ਤੁਸੀਂ ਵੀ ਕੋਈ ਚੀਜ਼ ਅੱਜ ਇਹੋ ਜਿਹਾ ਕੰਮ ਲੱਭ ਰਹੇ ਹੋ ਕਿ ਫੈਮਿਲੀ ਨੂੰ ਵੱਧ ਤੋਂ ਵੱਧ ਟਾਈਮ ਦਿੱਤਾ ਜਾਵੇ, ਲਾਈਫ ਪਾਰਟਨਰ ਨੂੰ ਸਪੋਰਟ ਕੀਤਾ ਜਾਵੇ ਫਾਈਨੈਂਸ਼ਲੀ, ਤਾਂ ਤੁਸੀਂ ਇਸ ਬਿਜ਼ਨਸ ਦੀ ਓਪਰਚੁਨਿਟੀ ਨੂੰ ਜ਼ਰੂਰ ਚੈੱਕ it out ਕਰਿਓ। ਤੇ ਉਹ ਕਹਿੰਦੇ ਹੁੰਦੇ ਆ ਨਾ ਕਿ ਜਦੋਂ ਚੰਗੀ ਕਿਸਮਤ ਦਸਤਕ ਦੇਵੇ ਤਾਂ ਸਾਨੂੰ ਆਪਣੀ ਜ਼ਿੰਦਗੀ ਦੇ ਦਰਵਾਜ਼ੇ ਖੋਲ੍ਹ ਦੇਣੇ ਚਾਹੀਦੇ ਨੇ। ਸੋ ਕਹਿਣ ਦਾ ਭਾਵ ਹੈ, ਮੈਂ ਇਹ ਸੋਚਦੀ ਹੁੰਦੀ ਕਿ ਜਦੋਂ ਕੋਈ ਚੀਜ਼ ਤੁਹਾਡੇ ਸਾਹਮਣੇ ਆਵੇ, ਉਸ ਨੂੰ ਚੈੱਕ it out ਜ਼ਰੂਰ ਕਰਨਾ ਚਾਹੀਦਾ। ਸਪੈਸ਼ਲ ਤੁਹਾਡੀ ਕਮਿਊਨਿਟੀ ਦਾ ਪਰਸਨ, ਤੁਹਾਡੇ ਵਰਗਾ ਹੀ ਨਾਰਮਲ ਪਰਸਨ ਆ ਕੇ ਆਪਣੀ ਲਾਈਫ ਸਟੋਰੀ ਦੱਸ ਰਿਹਾ ਹੈ, ਬਿਜ਼ਨਸ ਦੀ ਜਰਨੀ ਦੱਸ ਰਿਹਾ। ਸੋ ਜ਼ਰੂਰ ਸਟੈਪ ਅੱਗੇ ਕਰਕੇ ਸਿੱਖਣ ਦੀ ਕੋਸ਼ਿਸ਼ ਕਰਿਆ ਕਰੋ। ਤੇ ਅੱਜ ਮੈਂ ਆਪਣੇ ਨਾਲ ਬਹੁਤ ਹੀ ਪਿਆਰੇ ਬਿਜ਼ਨਸ ਪਾਰਟਨਰ ਨੂੰ ਲੈ ਕੇ ਆਈ ਹਾਂ, ਜਿਨ੍ਹਾਂ ਲਾਈਵ ਦੇ ਵਿੱਚ ਉਹਨਾਂ ਨੂੰ ਮੈਂ ਪਹਿਲੀ ਵਾਰੀ ਮਿਲੀ ਹੈ ਐਂਡ ਮੈਨੂੰ ਬਿਲਕੁਲ ਨਹੀਂ ਲੱਗਿਆ ਕਿ ਮੈਂ ਉਹਨਾਂ ਨੂੰ ਪਹਿਲੀ ਵਾਰੀ ਮਿਲ ਰਹੀ ਹਾਂ, ਬਟ ਮੈਂ ਨਿਊਜ਼ੀਲੈਂਡ ਤੇ ਟਾਈਮ ਦੇ ਬਾਰੇ ਮੈਨੂੰ ਬਿਲਕੁਲ ਨਹੀਂ ਪਤਾ ਸੀਗਾ ਤੇ ਉਹਨਾਂ ਨਾਲ ਗੱਲਬਾਤ ਹੋਈ ਤਾਂ ਮੈਨੂੰ ਪਤਾ ਲੱਗਿਆ ਹੁਣ ਉੱਥੇ ਸੱਤ ਵਜੇ ਨੇ ਸਵੇਰ ਦੇ। ਇਹ ਮੈਂ ਪਹਿਲੀ ਵਾਰੀ ਚੀਜ਼ ਨੂੰ ਮੈਂ ਕਹਿਣਾ ਕਿ ਸਿੱਖਿਆ ਹੈ, ਇਹਦੇ ਬਾਰੇ ਮੈਨੂੰ ਪਤਾ ਲੱਗਿਆ। ਤੇ ਆਪਾਂ ਅਹ ਭਾਜੀ ਦੇ ਜ਼ੁਬਾਨੀ ਸੁਣਦੇ ਹਾਂ ਉਹਨਾਂ ਦੀ ਲਾਈਫ ਜਰਨੀ ਸੋ ਫਾਰ ਕਿੱਦਾਂ ਹੈ ਬਿਜ਼ਨਸ ਦੇ ਵਿੱਚ ਤੇ ਉਹਨਾਂ ਨੇ ਕਿਉਂ ਇਸ ਬਿਜ਼ਨਸ ਨੂੰ ਜੁਆਇਨ ਕੀਤਾ ਸੀਗਾ। ਇਸ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਭਾਜੀ ਜੀ, ਕਿੱਦਾਂ ਹਾਲ ਚਾਲ ਤੁਹਾਡਾ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ, ਤੁਸੀਂ ਸੁਣਾਓ?
ਹਾਂਜੀ, ਠੀਕ ਹੈ। ਤੇ
ਤੇ ਮੈਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਕਰਦਾ ਜਿਹੜੇ ਵੀ ਸਾਡੀ ਵੀਡੀਓ ਦੇਖ ਰਹੇ ਨੇ, ਜਿਹੜੇ ਵੀ ਦੁਨੀਆ ਦੇ ਹਰ ਕੋਨੇ 'ਚ ਕੋਈ ਰਹਿੰਦਾ, ਉਹਨਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ, good good afternoon, good morning, ਜਿੱਥੇ ਵੀ ਜਿੱਥੇ ਕੋਈ ਰਹਿੰਦਾ, ਕਿਉਂਕਿ ਟਾਈਮ ਡਿਫਰੈਂਸ ਬਹੁਤ ਜ਼ਿਆਦਾ ਹੈਗਾ।
ਹਮ ਹਮ ਹਾਂਜੀ ਬਿਲਕੁਲ।
ਸੋ ਸਾਡੇ ਇੱਥੇ ਹੁਣ ਅਰਲੀ ਸੱਤ ਹੋ ਗਏ ਨੇ ਆਪਣਾ ਟਿਊਜ਼ਡੇ ਟਵੰਟੀ ਫਿਫਥ।
ਹਾਂਜੀ
ਸੋ ਹੋਰ ਜੀ?
ਯਾ, ਤੇ ਵਧੀਆ। ਤੇ ਮੈਂ ਆਪਾਂ ਅਕਸਰ ਹੀ ਕਹਿੰਦੇ ਜਦੋਂ ਆਪਾਂ ਮੈਂ ਲਾਈਵ ਵੀਡੀਓ ਲੈ ਕੇ ਆਉਂਦੇ, ਲਾਈਵ ਮਤਲਬ ਚੈਟ ਕਰਦੇ ਹਾਂ ਆਪਾਂ ਬਿਜ਼ਨਸ ਪਾਰਟਨਰ ਨਾਲ ਕਿਸੇ ਵੀ ਨਵੇਂ ਵੱਖਰੇ ਕੋਨੇ ਤੋਂ, ਅਹ ਤੇ ਅਕਸਰ ਆਪਾਂ ਇਹੀ ਮੈਂ ਅਕਸਰ ਇਹੀ ਕਹਿੰਦੀ ਕਿ thank you ਤੁਹਾਡਾ, ਤੁਸੀਂ ਮੇਰਾ ਇੱਕ ਵਾਰੀ ਕਹੇ ਤੇ ਇਨਵੀਟੇਸ਼ਨ ਐਕਸੈਪਟ ਕੀਤਾ। ਤੇ ਇਹ ਵਾਕਈ ਇਦਾਂ ਹੀ ਹੁੰਦਾ ਆ, ਅਸੀਂ ਤਾਂ ਹੀ ਇਹ ਚੀਜ਼ ਕਹਿੰਦੇ ਆ। ਮੈਂ ਆਪਾਂ ਅਸੀਂ ਇੱਕ ਦੂਸਰੇ ਨੂੰ ਜਾਣਦੇ ਨਹੀਂ ਸੀਗੇ, ਆਪਾਂ ਸਤਿ ਸ਼੍ਰੀ ਅਕਾਲ ਭਾਜੀ ਭੈਣ ਜੀ ਕਰਕੇ ਨਾਰਮਲ ਮੈਸੇਜ ਕੀਤਾ ਐਂਡ ਅੰਦਰੋਂ ਲਾਈਕ ਜਿਵੇਂ ਕਹਿ ਲਓ ਕਿ ਬਹੁਤ ਹੀ ਅਲੱਗ ਫੀਲਿੰਗ ਸੀ ਕਿ ਹਾਂ, ਇਹ ਮੈਂ ਪਰਸਨ ਨੂੰ ਜਿਵੇਂ ਪਹਿਲਾਂ ਜਾਣਦੀ ਹੁੰਦੀ ਆ, ਐਂਡ ਬਿਲਕੁਲ ਉਵੇਂ ਹੀ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤੁਹਾਡਾ ਬਹੁਤ ਬਹੁਤ thank you ਭਾਜੀ ਕਿ ਤੁਸੀਂ
ਕੋਈ ਗੱਲ ਨਹੀਂ, ਤੁਸੀਂ ਸਾਡਾ ਵੀ thank you, ਤੁਸੀਂ ਮੈਨੂੰ ਇਨਵਾਈਟ ਕੀਤਾ ਆਪਣੇ ਪੇਜ ਤੇ।
You are welcome ਭਾਜੀ। ਸੋ ਆਪਾਂ ਭਾਜੀ ਇੱਕ ਦੂਸਰੇ ਨੂੰ ਥੋੜਾ ਬਹੁਤਾ ਜਾਣਦੇ ਆ, ਹਨਾ? ਸੋ ਤੁਸੀਂ ਆਪਣੇ ਵਿਊਅਰਸ ਨੂੰ ਆਪਣੇ ਬਾਰੇ ਥੋੜੀ ਜਿਹੀ ਇੰਟਰੋਡਕਸ਼ਨ ਦਿਓ ਕਿ ਤੁਸੀਂ ਕੌਣ ਹੋ ਤੇ ਕਿੱਥੇ ਹੋ ਤੇ ਇਸ ਬਿਜ਼ਨਸ 'ਚ ਕਿਵੇਂ ਆਏ?
ਹਾਂਜੀ, ਮੇਰਾ ਨਾਮ ਵਿਕਰਮ ਨਈਅਰ ਹੈ। ਮੈਂ ਨਿਊਜ਼ੀਲੈਂਡ ਰਹਿੰਦਾ, ਓਕਲੈਂਡ ਦੇ ਵਿੱਚ, ਆਪਣੀ ਫੈਮਿਲੀ ਨਾਲ ਅਪਰੋਕਸੀਮੇਟਲੀ ਗਿਆਰਾਂ ਕੁ ਸਾਲ ਹੋ ਗਏ ਨੇ ਇੱਥੇ।
ਓਕੇ।
ਮੈਂ ਪਿੱਛੋਂ ਬਟਾਲਾ ਡਿਸਟ੍ਰਿਕਟ ਗੁਰਦਾਸਪੁਰ ਪੰਜਾਬ ਤੋਂ ਬਿਲੋਂਗ ਕਰਦਾ।
ਹਮ।
ਸੋ ਇੱਥੇ ਲਾਈਕ ਮੈਨੂੰ ਅਰਾਊਂਡ ਨੌ ਸਾਲ ਹੋ ਗਏ ਨੇ ਟਰੱਕਿੰਗ ਇੰਡਸਟਰੀ ਦੇ ਵਿੱਚ ਤੇ ਇੱਕ ਸਾਲ ਹੋ ਗਿਆ ਮੈਨੂੰ ਰੀਅਲ ਐਸਟੇਟ ਦੇ ਵਿੱਚ।
ਓਕੇ।
ਟਰੱਕਿੰਗ ਮੈਂ ਕੁਇਟ ਕਰਤੀ ਹੈ।
ਓਕੇ।
ਸੋ ਹੁਣ ਮੈਂ ਰੀਅਲ ਐਸਟੇਟ ਦਾ ਨਾਲ ਕਰਦਾ ਤੇ ਉਹਦੇ ਨਾਲ ਨਾਲ ਮੈਂ ਇਹ ਵੀ ਬਿਜ਼ਨਸ ਕਰਦਾ, ਕਿਉਂਕਿ ਜਿਹੜਾ ਅੱਜ ਦਾ ਸਮਾਂ ਇੰਨਾ ਮਹਿੰਗਾਈ ਵਾਲਾ, ਇੰਨਾ ਟਫ ਚੱਲਦਾ ਪਿਆ ਤੇ ਪਲਾਨ ਬੀ ਵੀ ਹਮੇਸ਼ਾ ਰੈਡੀ ਹੋਣਾ ਚਾਹੀਦਾ।
ਓਕੇ। ਹਾਂਜੀ, ਬਿਲਕੁਲ ਸਹੀ ਗੱਲ ਆ। ਪਰ ਮੇਰੀ ਸੋਚਣੀ ਏਦਾਂ, ਜਿੱਦਾਂ ਹੋ ਸਕਦਾ ਮੇਰੇ ਵਰਗੇ ਹੋਰ ਭੈਣਾਂ ਭਰਾਵਾਂ ਦੀ ਸੋਚਣੀ ਵੀ ਏਦਾਂ ਹੋਵੇ ਕਿ ਤੁਸੀਂ ਟਰੱਕਿੰਗ ਦਾ ਕੰਮ ਕਰਦੇ ਸੀ ਨਾ, ਉਹ ਤਾਂ ਬਹੁਤ ਵਧੀਆ ਚੱਲਦਾ ਸੀ। ਤੁਸੀਂ ਉਸ ਨੂੰ ਛੱਡ ਕੇ ਰੀਅਲ ਸਟੇਟ ਦਾ ਕਿਉਂ ਕੀਤਾ? ਜਾਂ ਰੀਅਲ ਸਟੇਟ ਦਾ ਕਰਦੇ ਹੋਇਆਂ ਇਸ ਆਨਲਾਈਨ ਡਿਜੀਟਲ ਬਿਜ਼ਨਸ ਨੂੰ ਜੁਆਇਨ ਕਰਨ ਦਾ ਕੀ ਕਿਉਂ ਸੋਚਿਆ, ਕੀ ਤੁਹਾਡੀ ਵਜ੍ਹਾ ਸੀਗੀ? ਤੁਸੀਂ ਥੋੜਾ ਜਿਹਾ ਦੱਸੋਗੇ?
ਐਕਚੁਅਲੀ ਹਾਂਜੀ, ਜਦੋਂ ਮੈਂ ਟਰੱਕ ਚਲਾਉਂਦਾ ਸੀ, ਲਾਈਕ ਉਹਦੀ ਬ੍ਰੇਕ ਹੋਈ, ਸੋ ਮੇਰੇ ਆਈ ਮੀਨ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਐਡ ਪੌਪ ਅਪ ਹੋਈ, ਮੈਂ ਪਹਿਲੇ ਦੇਖਿਆ ਕਿ ਵੀ ਚਲੋ ਇਹ ਐਡ ਆਈ ਹੈ, ਸੋ ਮੈਂ ਇਗਨੋਰ ਕਰਤਾ।
ਹਾਂਜੀ। ਹਾਂਜੀ।
ਸੋ ਮੈਂ ਉਹੀ ਆਪਣੇ ਰੂਟੀਨ ਦੇ ਵਿੱਚ ਲੱਗਾ। ਨੈਕਸਟ ਡੇ ਜਾਂ ਉਸ ਤੋਂ ਨੈਕਸਟ ਡੇ ਮੈਂ ਫੇਰ ਦੇਖਿਆ, ਉਸ ਉੱਥੇ ਸਕਰੀਨ ਸੀ, ਕਿਉਂਕਿ ਮੈਂ ਬਹੁਤਾ ਸੋਸ਼ਲ ਮੀਡੀਆ ਪਰਸਨ ਨਹੀਂ ਹੈਗਾ, ਕੋਈ ਫੇਸਬੁੱਕ ਨਹੀਂ ਯੂਜ਼ ਕਰਦਾ, ਕੋਈ ਕੁਛ ਨਹੀਂ, ਕੋਈ ਇੰਸਟਾਗ੍ਰਾਮ ਨਹੀਂ।
ਓਕੇ। ਹਾਂਜੀ।
Then ਫਿਰ ਮੈਂ ਦੇਖਿਆ ਉਹਨੂੰ, ਮੇਰੇ ਕੋਲ ਬ੍ਰੇਕ ਟਾਈਮ ਹੈਗਾ ਸੀ, ਮੈਂ ਉਹਨੂੰ ਚੰਗੀ ਤਰ੍ਹਾਂ ਦੇਖਿਆ।
ਹੂੰ ਹੂੰ।
ਮੈਂ ਕਿਹਾ ਭਲਾ ਇੱਦਾਂ ਵੀ ਹੋ ਸਕਦਾ ਕਿ ਵੀ ਤੁਸੀਂ ਘਰੋਂ ਬੈਠ ਕੇ ਤੁਸੀਂ ਆਪਣਾ ਸੋਸ਼ਲ ਮੀਡੀਆ ਦੇ ਰਾਹੀਂ ਤੁਸੀਂ ਪੈਸੇ ਅਰਨ ਕਰ ਸਕਦੇ ਹੋ।
ਹੂੰ ਹੂੰ। ਹਾਂਜੀ।
ਸੁਣਿਆ ਤੇ ਸੀ ਲੋਕਾਂ ਕੋਲ ਕਿ ਵੀ ਆਪਣੇ ਯਾਰਾਂ ਦੋਸਤਾਂ ਕੋਲ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਬਹੁਤ ਜ਼ਮਾਨਾ ਹੈ।
ਹਾਂਜੀ, ਸੁਣਿਆ ਸੀ। ਹਾਂਜੀ।
ਫਿਰ ਮੈਂ ਉਹਨਾਂ ਨੂੰ ਸਿੱਧਾ ਆਪਣਾ ਜਿਸ ਤਰ੍ਹਾਂ ਦਾ ਲਿੰਕ ਆਪਣਾ ਪ੍ਰੈਸ ਕੀਤਾ ਤੇ ਉਹਨਾਂ ਨਾਲ ਚੈਟ ਹੋਈ, ਮੈਂ ਉਹਨਾਂ ਕੋਲ ਨੰਬਰ ਲੈ ਲਿਆ, ਸਿੱਧੀ ਗੱਲ ਕਰ ਲਈ।
ਹੂੰ ਹੂੰ। ਹਾਂਜੀ।
ਸੋ ਉਹ ਉਹਨਾਂ ਨੇ ਮੈਨੂੰ ਜੋ ਦੱਸਿਆ ਗਿਆ ਕਿ ਵੀ ਤੁਸੀਂ ਆਪਣਾ ਯੂ ਐਸ ਇੱਕ ਸੌ ਉਣਤਾਲੀ ਡਾਲਰ ਇਹ ਤੁਸੀਂ ਡਿਪੋਜ਼ਿਟ ਕਰਾਉਣੇ ਪੈਂਦੇ ਨੇ, ਜਿਹੜੇ ਕਿ ਤੀਹ ਦਿਨਾਂ ਦੇ ਥਰਟੀ ਡੇ ਰਿਫੰਡੇਬਲ ਨੇ, ਤੇ ਉਸ ਤੋਂ ਬਾਅਦ ਤੁਹਾਨੂੰ ਬਿਜ਼ਨਸ ਪਲਾਨ ਆਊਗਾ।
ਹਾਂਜੀ। ਹਾਂਜੀ। ਹਾਂਜੀ।
ਸੋ ਐਕਚੁਅਲੀ ਤੁਹਾਨੂੰ ਪਤਾ ਹੀ ਹੈ ਇੱਕ ਸੌ ਉਣਤਾਲੀ ਹੈ ਨਾ, ਮੈਂ ਕਿਹਾ ਕਿਤੇ ਸਕੈਮ ਹੀ ਨਾ ਹੋਵੇ ਕਿਤੇ, ਹੈ ਨਾ, ਕਿ ਵੀ ਅੱਜ ਕੱਲ੍ਹ ਜ਼ਮਾਨੇ ਬਹੁਤ ਹੁੰਦੇ ਵੀ ਨੇ, ਡਰ ਵੀ ਲੱਗਦਾ ਵੀ ਪੈਸੇ ਕਿਹੜੇ ਸੌਖੇ ਕਮਾਈ ਜਾਂਦੇ ਨੇ।
ਹਾਂਜੀ। ਹਾਂਜੀ, ਬਿਲਕੁਲ। ਹਾਂਜੀ, ਸਹੀ ਗੱਲ ਹੈ।
ਸੋ ਮੈਂ ਉਹਨਾਂ ਨੂੰ ਜੁਆਇਨ ਕਰ ਲਿਆ, ਇੱਕ ਸੌ ਉਣਤਾਲੀ ਪੇ ਵੀ ਕੀਤੇ, ਪਰ ਮੈਂ ਰਿਫੰਡ ਵੀ ਕਰਾ ਲਏ।
ਓਕੇ।
ਤੇ ਵਿਦਇਨ ਤਿੰਨ ਚਾਰ ਘੰਟੇ 'ਚ ਪੈਸੇ ਮੇਰੇ ਅਕਾਊਂਟ 'ਚ ਹੀ ਆ ਗਏ।
ਹਾਂਜੀ।
ਫਿਰ ਮੈਨੂੰ ਹੋ ਗਿਆ ਕਿ ਵੀ ਸੱਠ ਸੱਤਰ ਪਰਸੈਂਟ ਕਿ ਵੀ ਨਹੀਂ ਸਹੀ ਆ, ਪੈਸੇ ਨਹੀਂ ਕਿਤੇ ਜਾਂਦੇ।
ਹਾਂਜੀ। ਹਾਂਜੀ।
ਫਿਰ ਦੁਬਾਰਾ ਫਿਰ ਮੈਂ ਫੋਨ ਤੇ ਕਿਹਾ ਕਿ ਵੀ ਮੈਂ ਫਿਰ ਜੁਆਇਨ ਕਰਨਾ ਚਾਹੁੰਦਾ, ਸੋ ਮੈਂ ਜੁਆਇਨ ਕੀਤਾ।
ਹੂੰ ਹੂੰ।
ਉਸ ਤੋਂ ਬਾਅਦ ਜੋ ਵੀ ਆਪਾਂ ਪਲਾਨ ਮਿਲਿਆ, ਇਨਵੈਸਟਮੈਂਟ ਕੀਤੀ ਹੈ, ਕਿਉਂਕਿ
ਹਾਂਜੀ।
ਇਸ ਨੂੰ ਮੈਨੂੰ ਸਟਾਰਟ ਕਰਦੇ ਕਰਦੇ ਸਾਲ ਤੋਂ ਉੱਪਰ ਹੀ ਹੋ ਗਿਆ। ਉਦੋਂ ਮੈਂ ਟਰੱਕ ਦੀ ਜੋਬ ਚਲਾਉਂਦਾ ਸੀ। ਸੋ ਪਹਿਲੇ ਮੈਂ ਇੰਨਾ ਸੀਰੀਅਸ ਨਹੀਂ, ਮੈਂ ਕਰਦੇ ਕਰਦੇ ਆਪਣਾ ਸਾਰਾ ਕੁਝ ਸੈਟਿੰਗ ਕਰਦੇ ਕਰਦੇ ਦੋ ਚਾਰ ਪੰਜ ਮਹੀਨੇ ਤੇ ਐਵੇਂ ਲੰਘ ਜਾਂਦੇ ਨੇ।
ਅੱਛਾ ਜੀ। ਹਾਂਜੀ।
ਦੋ ਕੁ ਮਹੀਨੇ, ਤਿੰਨ ਮਹੀਨੇ ਲੱਗ ਹੀ ਜਾਂਦੇ ਆਪਣਾ ਸੈਟਅਪ। ਉੱਤੋਂ ਮੈਂ ਸੋਸ਼ਲ ਮੀਡੀਆ ਪਰਸਨ ਨਹੀਂ ਸੀ ਹੈਗਾ, ਕਿਉਂਕਿ ਇਹ ਕਿਉਂਕਿ ਮੈਂ ਫਿਰ ਫੇਸਬੁੱਕ ਦਾ ਅਕਾਊਂਟ ਤੇ ਹੈਗਾ ਸੀ, ਪਰ ਮੈਂ ਕਦੀ ਪੋਸਟ ਨਹੀਂ ਪਾਉਂਦਾ।
ਹਾਂਜੀ। ਹੂੰ ਹੂੰ। ਓਕੇ।
ਸੋ ਫਿਰ ਮੈਂ ਇਹ ਜਿਸ ਤਰ੍ਹਾਂ ਕਿ ਆਪਾਂ ਜਿਸ ਕੰਪਨੀ ਵਾਸਤੇ ਕੰਮ ਕਰਦੇ ਹਾਂ, ਆਪਾਂ ਉਹਨਾਂ ਦਾ ਬਿਜ਼ਨਸ ਪ੍ਰਮੋਟ ਕਰਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ।
ਹਾਂਜੀ।
ਜਿਵੇਂ ਤੁਸੀਂ ਅੱਜ ਦੇ ਟਾਈਮ 'ਤੇ ਤੁਸੀਂ ਦੇਖਦੇ ਹੋਵੋਗੇ ਕਿ ਵੀ ਫੇਸਬੁੱਕ, ਇੰਸਟਾਗ੍ਰਾਮ, ਟਿਕਟੋਕ, ਲਿੰਕਡ, YouTube, ਗੂਗਲ, ਕਿੰਨੀਆਂ ਐਡਸ ਆਉਂਦੀਆਂ।
ਹਾਂਜੀ। ਹਾਂਜੀ।
ਈਵਨ ਕਿ ਤੁਸੀਂ ਇਹ ਦੇਖੋ ਕਿ ਵੀ ਕੋਈ ਰੈਸਟੋਰੈਂਟ ਖੁੱਲ੍ਹ ਜੇ, ਕੋਈ ਨਵਾਂ ਕਾਰੋਬਾਰ ਖੁੱਲ੍ਹ ਜੇ, ਈਵਨ ਕਿ ਰੀਅਲ ਸਟੇਟ ਵੀ ਅਤੇ ਹੋਰ ਵੀ ਸਾਰੇ ਜਿਹੜੇ ਹੈਗੇ ਨੇ ਬਿਜ਼ਨਸ, ਉਹ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਹੀ ਪ੍ਰਮੋਟ ਹੁੰਦੇ ਨੇ।
ਹਾਂਜੀ, ਬਿਲਕੁਲ।
ਅਤੇ ਹਰ ਬੰਦਾ ਜਿਹਦੇ ਜਿਹਦੇ ਕੋਲ ਮੈਂ ਟ੍ਰੇਨਿੰਗ ਦੇਖਦਾ ਕਿ ਵੀ ਕੋਈ ਜਿਵੇਂ ਰੀਅਲ ਸਟੇਟ ਦੀ ਮੈਂ ਹੁਣ ਟ੍ਰੇਨਿੰਗ ਲੈ ਰਿਹਾ ਸੀ, ਹੈ ਨਾ, ਉਹ ਵੀ ਕਹਿੰਦੇ ਕਿ ਵੀ ਸੋਸ਼ਲ ਮੀਡੀਆ 'ਚ ਐਕਟਿਵ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ।
ਮਤਲਬ ਕਿ ਅੱਜ ਦੇ ਟਾਈਮ ਦੇ ਵਿੱਚ ਫੋਨ, ਸੋਸ਼ਲ ਮੀਡੀਆ ਸਾਰਿਆਂ ਕੋਲ ਹੈਗਾ।
ਹਾਂਜੀ। ਹਾਂਜੀ, ਬਿਲਕੁਲ ਜੀ।
ਹਾਂਜੀ, ਤੇ ਅਸੀਂ ਉਹਨਾਂ ਦਾ ਪਲਾਨ ਪ੍ਰਮੋਟ ਕਰਦੇ ਹਾਂ। ਸੋ ਵਿਚ is good, ਬਹੁਤ ਵਧੀਆ।
ਹਾਂਜੀ।
ਮੈਂ ਦੇਖੇ ਵੀ ਨੇ ਕਿ ਵੀ ਲੋਕ ਕਿਵੇਂ ਕੰਮ ਕਰਦੇ ਨੇ ਤੇ ਕਿਵੇਂ ਘਰੋਂ ਬਹਿ ਕੇ ਅਰਨਿੰਗ ਕਰਦੇ।
ਹਾਂਜੀ।
ਮੈਂ ਬੜੀਆਂ ਦੀ ਜਰਨੀ ਸੁਣੀ ਹੈ ਜਿਹੜੀ ਕਿ ਬਹੁਤ ਇੰਸਪਾਇਰਿੰਗ ਹੈ।
ਹਾਂਜੀ।
ਸੋ ਬਸ ਇਹੀ ਹੈ ਕਿ ਵੀ ਤੁਸੀਂ ਆਪਣਾ ਕੰਮ ਕਰੀ ਜਾਓ ਤੇ ਤੁਹਾਨੂੰ ਫਲ ਮਿਲੂਗਾ ਇੱਕ ਨਾ ਇੱਕ ਦਿਨ।
ਹਾਂਜੀ। ਹਾਂਜੀ, ਬਿਲਕੁਲ। ਯਾ ਇਹਦੇ ਚ ਥੋੜਾ ਜਿਹਾ ਜਿੱਦਾਂ ਕਹਿੰਦੇ ਹੁੰਦੇ ਆ ਪੇਸ਼ੈਂਸ ਦੀ ਲੋੜ ਆ ਤੇ ਆਪਣੇ ਆਪ ਤੇ ਕੌਨਫੀਡੈਂਸ ਦੀ ਲੋੜ ਆ ਤੇ ਆਪਾਂ ਸਭ ਕੁਝ ਕਰ ਸਕਦੇ ਆ।
ਹਾਂਜੀ ਹਾਂਜੀ।
ਉੱਦਾਂ ਵੀ ਆਪਾਂ ਆਮ ਲਾਈਫ ਦੇ ਵਿੱਚ ਵੀ ਇਹ ਦੋ ਚੀਜ਼ਾਂ ਹੈਗੀਆਂ ਤਾਂ ਆਪਾਂ ਸਭ ਕੁਝ ਕਰ ਸਕਦੇ ਆ, ਹਨਾ।
ਹਾਂ ਹਾਂਜੀ ਹਾਂਜੀ।
ਤੇ ਯਾ ਕਈ ਵੇਲੇ ਅ, ਲੋਕ ਕਾਹਲੀ ਕਰ ਜਾਂਦੇ ਆ ਫਸਟ ਸਟੈਪ ਦੇ ਕੇ, ਲਾਈਕ ਨਾਮ ਤੇ ਈਮੇਲ ਐਡਰੈਸ ਦੇ ਕੇ, ਵੈਬੀਨਾਰ ਦੇਖੇ ਬਿਨਾਂ ਹੀ ਉਹ ਪੁੱਛਣ ਲੱਗ ਜਾਂਦੇ ਆ ਕਿ ਜੇ ਤੁਹਾਨੂੰ ਮਾਈਂਡ ਨਹੀਂ ਹੈਗਾ, ਤੁਸੀਂ ਸਾਨੂੰ ਦੱਸੋ ਕਿ ਤੁਸੀਂ ਮੰਥਲੀ ਕਿੰਨਾ ਬਣਾ ਲੈਂਦੇ ਹੋ, ਹਨਾ, ਤੇ ਕਿੰਨੇ ਟਾਈਮ 'ਚ ਅਰਨਿੰਗ ਹੋਣ ਲੱਗ ਜਾਂਦੀ ਹੈ।
ਹਾਂਜੀ।
ਤੇ ਮੈਨੂੰ ਅਮ, ਸਾਰੇ ਸੁਣਨਗੇ ਪਰ ਮੈਨੂੰ ਕਈ ਵਾਰੀ ਹਾਸਾ ਵੀ ਆ ਜਾਂਦਾ। ਤੇ ਫੋਰ ਐਗਜ਼ਾਮਪਲ ਜਿਵੇਂ ਅ, ਹੁਣ ਆਪਾਂ ਘਰ ਬਣਾਉਣਾ ਵੀ ਆਪਣਾ ਡ੍ਰੀਮ ਹੈ ਕਿ ਆਪਾਂ ਘਰ ਬਣਾਉਣਾ ਹੈ, ਹਨਾ। ਉਹ ਘਰ ਬਣਾਉਣ ਲਈ ਆਪਾਂ ਨੂੰ ਪਹਿਲਾਂ ਕਿੰਨਾ ਕੁਛ ਕਰਨਾ ਪਏਗਾ। ਆਪਣੇ ਕੋਲ ਕੰਮ ਹੋਏਗਾ ਤਾਂ ਆਪਾਂ ਮਨੀ ਇਕੱਠੀ ਕਰਾਂਗੇ, ਫਿਰ ਆਪਾਂ ਜਗ੍ਹਾ ਲਵਾਂਗੇ, ਫਿਰ ਉਹਨੂੰ ਬਿਲਡ ਕਰਨ ਦੀ ਸਾਰਾ ਸਟੈਪ ਬਾਏ ਸਟੈਪ ਹੀ ਹੋਊਗਾ, ਹਨਾ। ਇਹ ਤਾਂ ਹੈ ਨਹੀਂ ਕਿ ਅੱਜ ਪਲਾਨ ਕੀਤਾ, ਅੱਜ ਡ੍ਰੀਮ ਕੀਤਾ ਤੇ ਕੱਲ੍ਹ ਨੂੰ ਪੂਰਾ ਹੋ ਜਾਣਾ, ਹਨਾ।
ਹਾਂਜੀ ਹਾਂਜੀ।
ਤੇ ਮੈਨੂੰ ਕਈ ਵਾਰੀ ਸਮਝ ਹੀ ਨਹੀਂ ਆਉਂਦੀ ਹੁੰਦੀ ਵੀ ਕੀ ਆਨਸਰ ਦਿੱਤਾ ਜਾਵੇ ਉਹਨਾਂ ਨੂੰ। ਤੇ ਤੁਸੀਂ ਇਹਦੇ ਬਾਰੇ ਥੋੜਾ ਜਿਹਾ ਕੀ ਕਹਿਣਾ ਚਾਹੋਗੇ ਕਿ ਵੀ ਕਿੱਦਾਂ ਆਪਾਂ ਉਹਨਾਂ ਨੂੰ ਦੱਸੀਏ ਇਹਦੇ ਬਾਰੇ ਕਿ ਅਰਨਿੰਗ ਕਿੱਦਾਂ ਹੁੰਦੀ ਹੈ ਤੇ ਕਿਸ ਤਰੀਕੇ ਨਾਲ ਕਰ ਸਕਦੇ ਹਾਂ?
ਹਾਂਜੀ, ਚਲੋ ਇਹ ਗੱਲ ਤੇ ਸੱਚ ਹੈ ਕਿ ਵੀ ਸੀ ਅਸੀਂ ਇੰਡੀਆ ਤੋਂ ਆਏ ਆ ਇੱਥੇ ਪੈਸੇ ਕਮਾਉਣ, ਇੱਕ ਵਧੀਆ ਜ਼ਿੰਦਗੀ ਜੀਣ, ਹਨਾ।
ਹਮ ਹਮ
ਇਹ ਤੇ ਸੱਚਾਈ ਹੈ।
ਹਾਂਜੀ।
ਤੇ ਮੈਨੂੰ ਕੀ ਲੱਗਦਾ ਕਿ ਵੀ ਮੈਨੂੰ ਵੀ ਮੈਂ ਵੀ ਇੱਦਾਂ ਸੀ ਕਿ ਸੀ ਅਸੀਂ ਸਵੇਰੇ ਅਰਲੀ ਉੱਠ ਜਾਂਦੇ ਹਾਂ, ਆਪਣੇ ਅ, ਘਰ ਛੱਡ ਕੇ ਬਾਹਰ ਜਾਂਦੇ ਹਾਂ, ਜਿੱਦਾਂ ਦਾ ਵੈਦਰ ਹੋਵੇ।
ਹਾਂਜੀ। ਹਾਂਜੀ। ਹਮ ਹਮ ਬਿਲਕੁਲ।
ਜਿਵੇਂ ਮੈਂ ਟਰੱਕ ਚਲਾਉਂਦਾ ਸੀ ਜਾਂ ਕੋਈ ਹੋਰ ਕੋਈ ਜੋਬ ਕਰਦਾ, ਕੋਈ ਪੰਪ 'ਤੇ ਕਰਦਾ ਜਾਂ ਕੋਈ ਅ, ਕਿਤੇ ਵੀ ਜਾਂਦਾ ਹੈ ਨਾ ਜੋਬ 'ਤੇ, ਆਪਾਂ ਆਪਣੇ ਬਾਰਾਂ ਘੰਟੇ, ਦਸ ਘੰਟੇ, ਚੌਦਾਂ ਘੰਟੇ ਆਪਾਂ ਦਿੰਦੇ ਹਾਂ।
ਹਾਂਜੀ। ਹਾਂਜੀ। ਬਿਲਕੁਲ।
ਅਸੀਂ ਆਪਣੇ ਆਵਰ ਵੇਚਦੇ ਹਾਂ ਤੇ ਉਹ ਪੈਸੇ ਆਪਾਂ ਆਪ ਹੀ ਲੈਂਦੇ ਹਾਂ।
ਹਾਂਜੀ। ਸਹੀ ਗੱਲ ਹੈ, ਹਾਂਜੀ।
ਕਿਉਂਕਿ ਅਸੀਂ ਵੀਕ ਦੇ ਪੰਜਾਹ, ਸੱਠ, ਸੱਤਰ ਘੰਟੇ ਕੰਮ ਕਰਦੇ, ਸਾਨੂੰ ਹੁੰਦਾ ਵੀ ਅਸੀਂ ਬਹੁਤ ਕੰਮ ਕਰ ਲਿਆ, ਸਾਨੂੰ ਪੈਸੇ ਹਜ਼ਾਰ, ਦੋ ਹਜ਼ਾਰ ਜਾਂ ਬਾਰਾਂ ਸੌ ਜਾਂ ਗਿਆਰਾਂ ਸੌ ਡਾਲਰ ਬਣ ਗਏ ਸਾਡੇ, ਹਨਾ।
ਹਾਂਜੀ। ਬਿਲਕੁਲ।
ਇਹ ਇਹ ਚੀਜ਼ ਹਨ, ਮੈਂਟੈਲਿਟੀ ਸਾਡੀ ਇੱਥੇ ਸੈੱਟ ਆ ਕਿ ਵੀ ਜਾਂ ਫਿਰ ਕਈ ਲੋਕ ਇੱਦਾਂ ਸੋਚਦੇ ਨੇ ਕਿ ਵੀ ਬਸ ਕੋਈ ਕੰਮ ਕਰੀਏ ਤੇ ਫਟਾਫਟ ਪੈਸੇ ਆਉਣੇ ਸ਼ੁਰੂ ਹੋਏ ਨੈਕਸਟ ਡੇ।
ਹਾਂਜੀ। ਹਾਂਜੀ, ਬਿਲਕੁਲ, ਯਾ।
ਨਹੀਂ, ਇਹ ਜਿਸ ਤਰ੍ਹਾਂ ਇਹ ਬਿਜ਼ਨਸ ਇੱਦਾਂ ਜਿੱਦਾਂ ਅਸੀਂ ਹੁਣ ਬੂਟਾ ਲਾਇਆ, ਛੋਟਾ ਹੋਊਗਾ ਜਾਂ ਉਹਨੂੰ ਪਾਣੀ ਦੇਵਾਂਗੇ, ਉਹਦੀ ਦੇਖਭਾਲ ਕਰਾਂਗੇ ਤੇ ਉਹ ਫਲ ਦਊਗਾ ਇੱਕ ਦਿਨ।
ਹਾਂਜੀ। ਹਾਂਜੀ।
ਨੈਚੁਰਲੀ ਗੱਲ ਦੇਣਾ ਹੀ ਆ।
ਬਿਲਕੁਲ।
ਜਿਵੇਂ ਇੱਕ ਬੱਚਾ ਹੁੰਦਾ, ਉਹ ਪਹਿਲੇ ਕਰੋਲਿੰਗ ਕਰਦਾ, ਫਿਰ ਤੁਰਦਾ, ਫਿਰ ਸਕੂਲ ਜਾਂਦਾ, ਫਿਰ ਫਿਰ ਹੁਣ ਆਪਾਂ ਅਰਨ ਕਰਨ ਲੱਗ ਪਏ ਹਾਂ, ਹਨਾ।
ਹਾਂਜੀ। ਹਾਂਜੀ। ਜੀ।
ਸੋ ਇੱਦਾਂ ਬਿਜ਼ਨਸ ਵੀ ਇੱਦਾਂ ਹੀ ਹੁੰਦਾ, ਇਹ ਤਾਂ ਨਹੀਂ।
ਬਿਲਕੁਲ। ਹਾਂਜੀ।
ਹੁਣ ਮੈਂ ਮੇਰਾ ਫਰੈਂਡ ਸੀ, ਉਹਦੇ ਕੋਲ ਮੈਂ ਜਿਵੇਂ ਕੋਈ ਬਿਜ਼ਨਸ ਬੰਦਾ ਕਰਦਾ, ਬੜੀ ਵਧੀਆ ਲਾਈਨ ਸੀ ਉਹ, ਉਹਨੇ ਮੈਨੂੰ ਦੱਸਿਆ ਕਿ ਪਹਿਲੇ ਸਾਲ ਚੱਟੀ, ਦੂਜੇ ਸਾਲ ਹੱਟੀ ਤੇ ਤੀਜੇ ਸਾਲ ਖੱਟੀ।
ਹਾਂਜੀ। ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ, ਹਾਂਜੀ, ਹਾਂ।
ਠੀਕ ਆ, ਉਹ ਵੀ ਇੱਕ ਬਿਜ਼ਨਸਮੈਨ ਤਗੜਾ, ਜਿਹਨੂੰ ਪਤਾ ਨਹੀਂ ਆਪਣਾ ਕੋਈ ਕਰਦਾ ਹੋਣਾ ਕੋਈ ਦੁਕਾਨ ਵਗੈਰਾ। ਸੋ ਉਹ ਉਹਨੇ ਮੈਨੂੰ ਇਹ ਚੀਜ਼ ਕਹੀ ਸੀ।
ਹਾਂਜੀ।
ਸੋ ਉਹਦੀ ਲਾਈਨ ਬਹੁਤ ਵਧੀਆ ਲੱਗੀ ਕਿ ਵੀ ਤੁਸੀਂ ਇੱਕਦਮ ਹੀ ਨਹੀਂ, ਤੁਸੀਂ ਕਿ ਵੀ ਜੇ ਤੁਸੀਂ ਤੱਤਾ ਤੱਤਾ ਮੂੰਹ 'ਚ ਪਾ ਲਓਗੇ ਤਾਂ ਮੂੰਹ ਸੜ ਹੀ ਜਾਣਾ।
ਹਾਂਜੀ। ਮੂੰਹ ਸੜੇਗਾ, ਬਿਲਕੁਲ ਬਿਲਕੁਲ, ਹਾਂਜੀ, ਸਹੀ ਗੱਲ ਹੈ।
ਮੈਨੂੰ ਲੱਗਦਾ ਕੁਛ ਕਹਿਣ ਦੀ ਲੋੜ ਨਹੀਂ ਇਸ ਤੋਂ ਬਾਅਦ।
<laughs> ਹਾਂਜੀ, ਸਹੀ ਗੱਲ ਹੈ। ਇਹ ਬਹੁਤ ਵੱਡੀਆਂ ਆਪਣੇ ਆਪ 'ਚ ਉਦਾਹਰਨਾਂ ਨੇ, ਜਿਨ੍ਹਾਂ ਨੇ ਸਮਝਣਾ ਉਹਨਾਂ ਨੇ ਸਮਝ ਹੀ ਜਾਣਾ ਹੈ।
ਹਾਂਜੀ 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 ਹਾਂਜੀ।
ਬਟ ਹੁੰਦਾ ਨਾ ਕਈ ਵਾਰੀ ਲਾਈਕ ਅੱਜ ਉਹ ਵੀ ਆਪਣੀ ਜਗ੍ਹਾ I think ਸਹੀ ਹੁੰਦੇ ਨੇ, ਅੱਜ ਕੱਲ੍ਹ ਦਾ ਮਾਹੌਲ ਜਿਸ ਤਰੀਕੇ ਨਾਲ ਮਹਿੰਗਾਈ ਵੱਧ ਰਹੀ, ਸਾਰਾ ਕੁਝ ਹੈ ਨਾ।
ਹਾਂਜੀ ਹਾਂਜੀ
ਸੋ ਹਰ ਕੋਈ ਚਾਹੁੰਦਾ ਕਿ ਵੀ ਜੇ ਮੈਂ ਕੁਝ ਕਰਾਂ ਤਾਂ ਮੈਨੂੰ ਮਨੀ ਜਿਵੇਂ ਰਾਈਟ ਵੇ ਆਵੇ, ਆਪਾਂ ਕਹੀਏ, ਹੈ ਨਾ। ਸੋ ਤੇ ਤੁਸੀਂ ਅਹ, ਭਾਜੀ ਇਹ ਦੱਸੋਗੇ ਕਿ ਆਪਾਂ ਕਈ ਵਾਰੀ ਇਹ ਵੀ ਅਕਸਰ ਕੁਐਸਚਨ ਆਉਂਦਾ ਕਿ ਤੁਸੀਂ ਐਗਜ਼ੈਕਟਲੀ ਕਰਦੇ ਕੀ ਹੋ ਇਸ ਬਿਜ਼ਨਸ ਦੇ ਵਿੱਚ, ਇਹਨੂੰ ਕਿੱਦਾਂ ਕਰਦੇ ਆ ਆਪਾਂ, ਤੁਸੀਂ ਥੋੜਾ ਜਿਹਾ ਐਕਸਪਲੇਨ ਕਰ ਦਿਓ।
ਹਾਂਜੀ, ਜਿਵੇਂ ਮੈਂ ਦੱਸਿਆ ਸੀ ਕਿ ਪਹਿਲੇ ਕਿ ਵੀ ਜਿਸ ਤਰ੍ਹਾਂ ਆਪਾਂ ਜਿਸ ਜਿਸ ਵਾਸਤੇ ਕੰਮ ਕਰਦੇ ਹਾਂ, ਇਸ ਕੰਪਨੀ ਵਾਸਤੇ, ਆਪਾਂ ਉਹਨਾਂ ਦਾ ਬਿਜ਼ਨਸ ਪਲਾਨ ਪ੍ਰਮੋਟ ਕਰਦੇ ਹਾਂ ਸੋਸ਼ਲ ਮੀਡੀਆ ਤੇ।
ਹਾਂਜੀ ਹਮ
ਇਹ ਸਾਰਾ ਬਿਜ਼ਨਸ ਕਮਿਸ਼ਨ ਦੇ ਬੇਸ ਤੇ ਹੈ।
ਹਾਂਜੀ।
ਹੁਣ ਹੁਣ ਇਹ ਬਿਜ਼ਨਸ ਲੋਕਾਂ ਨੂੰ ਨਹੀਂ ਦਿਖਦਾ। For example, real estate business we commission ਦੇ ਬੇਸ ਤੇ ਹੀ ਆ, ਉਹ ਦਿਖਦਾ।
ਹਾਂਜੀ hmm ਹਾਂਜੀ ਹਾਂਜੀ।
ਅਸੀਂ ਜਾਂਦੇ, ਲੋਕ ਸਾਨੂੰ ਦੇਖਦੇ ਵੀ ਹਾਂ ਵੀ ਇਹ ਇਹਦਾ ਆਫਿਸ ਆ, ਇਹ ਕੰਮ ਕਰ ਰਿਹਾ, ਵਿਖਾ ਰਿਹਾ ਘਰ ਹਨ ਜਿਸ ਤਰ੍ਹਾਂ ਵੀ।
ਹਾਂਜੀ, ਬਿਲਕੁਲ।
ਇਹ ਬਿਜ਼ਨਸ ਦਿਖਦਾ ਨਹੀਂ ਕਿਉਂਕਿ ਇਹ ਸੋਸ਼ਲ ਮੀਡੀਆ ਤੇ ਆਉਂਦਾ, ਤਾਂ ਹੀ ਲੋਕੀ ਇਹਨੂੰ ਸੀਰੀਅਸ ਨਹੀਂ ਲੈਂਦੇ।
ਹਾਂਜੀ। ਹਾਂਜੀ, ਤਾਂ ਹੀ ਕਰਕੇ ਜ਼ਿਆਦਾ ਅਵੇਅਰਨੈਸ ਨਹੀਂ ਹੈਗੀ, ਇਹਦੇ ਬਾਰੇ ਪਤਾ ਨਹੀਂ ਹੈਗਾ।
ਬਟ ਇਹ ਡੈਫੀਨਿਟਲੀ ਸ਼ੋਰ ਆ ਕਿ ਵੀ ਆਉਣ ਵਾਲਾ ਜਿਹੜਾ ਟਾਈਮ ਉਹ ਡਿਜੀਟਲ ਦਾ ਹੀ ਆ।
ਹਾਂਜੀ, ਬਿਲਕੁਲ ਸਹੀ ਗੱਲ ਹੈ।
ਸਾਡੇ ਨਿਆਣਿਆਂ ਨੇ ਕੋਈ ਜੋਬਾਂ ਜੂਬਾਂ ਨਹੀਂ ਕਰਨੀ, ਉਹਨਾਂ ਨੇ ਇਹੀ ਡਿਜੀਟਲ ਦਾ ਹੀ ਸਿਸਟਮ ਕਰਨਾ। ਕੋਈ ਮੈਨੂੰ ਲੱਗਦਾ ਕਿ ਘਰੋਂ ਹੀ ਸਾਰਾ ਕੁਛ ਆਪਣੇ ਡਿਜੀਟਲ ਦਾ ਸਮਾਨ ਸ਼ੁਰੂ ਹੋਣਾ।
ਹਾਂਜੀ।
ਹੁਣ ਤੁਸੀਂ ਇਹ ਵੀ ਦੇਖੋ, ਡਿਜੀਟਲ ਮਨੀ ਵੀ ਹੋ ਜਾਏਗੀ।
ਹਾਂਜੀ।
ਹਾਂਜੀ।
ਨੋਟ ਦਿਖਣੇ ਨਹੀਂ ਹੈਗੇ।
ਬਿਲਕੁਲ, ਹਾਂਜੀ, ਮੈਂ ਵੀ ਸੁਣੀ ਸੀ ਇਹ ਗੱਲ, ਮੈਂ ਕਿਹਾ ਵਾਓ, ਹਨਾ, ਦੇਖੋ।
ਹੁਣ ਜਦੋਂ ਆਪਾਂ ਛੋਟੇ ਹੁੰਦੇ ਸੀ, ਅਸੀਂ ਉਹ ਫੋਨ ਦਾ ਹੀ ਡਾਇਲ ਵਾਲਾ ਘੁਮਾਉਣਾ ਤੇ ਆਪਾਂ ਐਕਸਚੇਂਜ ਫੋਨ ਮੰਨ ਲਓ ਕਿ ਸਾਡੀ ਉਹਦੇ ਨਾਲ ਗੱਲ ਕਰਾ ਦਿਓ, ਫਿਰ ਆਪਾਂ ਬੈਠੇ ਰਹਿਣਾ ਫੋਨ ਦੇ ਲਾਗੇ।
ਹਾਂਜੀ। ਹਾਂਜੀ।
ਅੱਜ ਕੀ ਹੈ, ਅੱਜ ਆਪਾਂ ਜਿੱਥੇ ਮਰਜ਼ੀ ਬੈਠੇ, ਕਦੇ ਸੋਚਿਆ ਸੀ ਕਿਸੇ ਨੇ ਕਿ ਇੱਦਾਂ ਵੀਡੀਓ ਕਾਲ ਵੀ ਹੋ ਜਾਊਗੀ?
ਹਾਂਜੀ। ਨੋ।
ਸੋ ਇੱਦਾਂ ਹੀ ਹੈ ਨਾ, ਹੁਣ ਕਿੰਨਾ ਫਾਸਟ ਹੋ ਗਿਆ ਵੀਹ ਸਾਲਾਂ ਦੇ ਵਿੱਚ, ਆਪਾਂ ਕਿੰਨਾ ਚੇਂਜ ਦੇਖਿਆ ਆਪਣੀ ਲਾਈਫ ਦੇ ਵਿੱਚ।
ਹਾਂਜੀ, ਸਹੀ ਗੱਲ ਹੈ। ਬਿਲਕੁਲ। ਸਹੀ ਗੱਲ ਆ, ਹਾਂਜੀ, ਯਾ। ਐਂਡ then ਮੈਂ ਹਮੇਸ਼ਾ ਇਹ ਕਹਿੰਦੀ ਹੁੰਦੀ ਕਿ ਅਸੀਂ ਵੀ ਤੁਹਾਡੇ ਵਰਗੇ ਆਮ ਇਨਸਾਨ ਆ, ਅਸੀਂ ਵੀ ਕੋਈ ਬਿਜ਼ਨਸ ਬੈਕਗ੍ਰਾਉਂਡ ਨਹੀਂ ਹੈਗਾ, ਕੋਈ ਹਾਈ ਕੁਆਲੀਫਿਕੇਸ਼ਨ ਨਹੀਂ ਹੈਗੀ, ਏਜ ਕੋਈ ਲਿਮਿਟ ਨਹੀਂ ਇਹਦੇ 'ਚ।
ਹਮ, ਹਾਂਜੀ।
ਤੁਸੀਂ ਕੋਈ ਵੀ ਇਕੱਈ ਪਲੱਸ ਤੋਂ ਕੋਈ ਵੀ ਏਜ ਆ, ਭਾਵੇਂ ਰਿਟਾਇਰ ਵੀ ਹੋ ਤੁਸੀਂ, ਇਹਦੇ 'ਚ ਗ੍ਰੈਂਡ ਪੇਰੈਂਟਸ ਵੀ, ਰਿਟਾਇਰ ਪੀਪਲ ਵੀ ਕਰ ਰਹੇ ਨੇ, ਹਨਾ। ਉਹਨਾਂ ਦੇ ਆਪਣੇ ਵੱਖਰੇ ਰੀਜ਼ਨ ਨੇ ਕਿਉਂ ਕਰ ਰਹੇ ਨੇ, ਤੇ ਪਰ ਹਰ ਇੱਕ ਦਾ ਰੀਜ਼ਨ ਵੱਖਰਾ ਵੱਖਰਾ ਹੋ ਸਕਦਾ, ਕਿਤੇ ਨਾ ਕਿਤੇ ਤੁਹਾਡਾ ਵੀ ਸ- ਉਹਨਾਂ ਰੀਜ਼ਨਾਂ ਦੇ ਵਿੱਚੋਂ ਇੱਕ ਰੀਜ਼ਨ ਹੋਵੇ, ਹਨਾ। ਤੇ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ। ਅਸੀਂ ਵੀ ਤੁਹਾਡੇ ਵਰਗੇ ਆਮ ਇਨਸਾਨ ਹੈ, ਚੈੱਕ ਜ਼ਰੂਰ ਕਰੋ information.
ਹਾਂਜੀ ਹਾਂਜੀ।
ਅਸੀਂ ਇੱਕ ਜ਼ਰੀਆ ਬਣੇ ਹੋਏ ਹਾਂ ਆਪਣੀ information, ਆਪਣੀ ਕੰਪਨੀ ਦੀ information ਤੁਹਾਡੇ ਤੱਕ ਪਹੁੰਚਾਉਣ ਲਈ, ਤਾਂ ਕਿ ਤੁਸੀਂ ਵੀ ਆਪਣੇ ਸੁਪਨਿਆਂ ਨੂੰ ਸਾਕਾਰ ਕਰ ਸਕੋ, ਹੈ ਨਾ।
ਹੁਣ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਵੀ ਬੜੇ ਸਕੈਮ ਆ ਗਏ ਨੇ ਆਪਣਾ ਲੋਕ, ਅਹ, ਮੈਂ ਵੀ ਇੱਕ ਵਾਰੀ ਫਸ ਗਿਆ ਸਕੈਮ ਦੇ ਵਿੱਚ, ਇੱਦਾਂ ਹੀ ਪੈਸੇ ਚਲੇ ਗਏ ਸੀ, ਜ਼ਿਆਦਾ ਨਹੀਂ ਗਏ, ਥੋੜ੍ਹੇ ਗਏ ਸੀ, ਦੋ ਚਾਰ ਸੌ ਡਾਲਰ, ਬਟ ਹਾਂਜੀ ਹਾਂਜੀ, ਸਾਰਿਆਂ ਨੂੰ ਹੁੰਦਾ ਕਿਉਂਕਿ ਇਹ ਸਿਸਟਮ ਵੀ ਆਪਣਾ ਆਪਣਾ ਸੋਸ਼ਲ ਮੀਡੀਆ ਤੋਂ ਵੇਖ ਕੇ ਜਾਂ ਫੋਨ ਤੇ ਵੀ ਹਰ ਬੰਦਾ ਡਰਦਾ ਵਾ।
ਹਾਂਜੀ। ਯਾ, ਮੇਰੇ ਨਾਲ ਵੀ ਹੋ ਚੁੱਕਿਆ ਲਾਸਟ ਈਅਰ। ਹਾਂਜੀ। ਹਾਂਜੀ।
ਬਟ ਤੁਸੀਂ ਇਹ ਦੇਖੋ, ਅਸੀਂ ਇੱਕ ਰੂਬਰੂ ਹੁੰਦੇ ਸਾਰਿਆਂ ਦੇ ਨਾਲ, ਆਪਾਂ ਆਪਣੇ ਪੇਜ ਨੇ ਆਪਣਾ ਫੋਨ ਦਿੱਤਾ ਹੋਇਆ, ਆਪਣਾ ਘਰ ਦਾ ਐਡਰੈਸ ਦਿੱਤਾ ਹੋਇਆ, ਹਨਾ।
ਬਿਲਕੁਲ। ਹਾਂਜੀ। ਹਾਂਜੀ।
ਜਿਸ ਬੰਦੇ ਨੂੰ ਸਕੈਮ ਕਰਦਾ, ਕਦੀ ਇਹ ਸਾਹਮਣੇ ਨਹੀਂ ਆਉਂਦਾ, ਪਹਿਲੀ ਗੱਲ ਤੇ ਇਹ ਹੈ।
ਬਿਲਕੁਲ, ਹਾਂਜੀ। ਨਹੀਂ ਜੀ, ਬਿਲਕੁਲ ਸਹੀ ਗੱਲ ਆ, ਹਾਂਜੀ।
ਠੀਕ ਹੈ ਨਾ? ਨਾਲੇ ਨਾਲੇ ਇਹ ਵੀ ਗੱਲ ਹੈਗੀ ਹੈ ਕਿ ਵੀ ਸੋਸ਼ਲ ਮੀਡੀਆ ਤੇ ਕੋਈ ਜਿਵੇਂ ਸਕੈਮ ਹੋ ਜਾਊਗਾ, ਹਨਾ।
ਯਾ।
ਹੁਣ ਸਾਰਿਆਂ ਨੂੰ ਪਤਾ, ਮੇਰੇ ਘਰਦਿਆਂ ਨੂੰ ਪਤਾ ਕਿ ਵੀ ਮੈਂ ਕੰਮ ਕਰਦਾ, ਹਨਾ, ਤੇ ਉਹ ਅਪ- ਆਪਾਂ ਇਹ ਲੋਕ ਕਰਦੇ ਨਹੀਂ ਇਹ ਚੀਜ਼ਾਂ ਚ, ਜਿਵੇਂ ਸਕੈਮ ਵਾਲੇ ਉਹ ਹਾਈਡ ਹਿਡਨ ਰਹਿੰਦੇ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਕਿੱਥੋਂ ਪੈਸੇ ਗਏ ਨੇ, ਕੌਣ ਲੈ ਗਿਆ, ਕੀ ਪਰ ਫੜ ਹੀ ਨਹੀਂ ਸਕਦੇ।
ਹਾਂਜੀ। ਹਿੰਦੇ, ਹਾਂਜੀ। ਹਾਂਜੀ, ਬਿਲਕੁਲ ਸਹੀ ਗੱਲ ਹੈ।
ਜੇ ਹਨਾ, ਅਸੀਂ ਦੇ ਸਾਹਮਣੇ ਹੈਗੇ ਆ ਕਿ ਵੀ ਨਹੀਂ ਇਹ ਹੈਗਾ ਬਿਜ਼ਨਸ ਵੀ ਅਸੀਂ ਕਰ ਰਹੇ ਹਾਂ, ਪਰ ਪਰ ਦੇਖੋ, ਸਾਡੀ ਕਮਿਊਨਿਟੀ ਦੇ ਲੋਕ ਅਸੀਂ ਬਹੁਤ ਘੱਟ ਹਾਂ ਇਸ ਇੰਡਸਟਰੀ ਦੇ ਵਿੱਚ ਜਿਹੜੇ ਆਪਾਂ ਕੰਮ ਕਰਦੇ ਹਾਂ।
ਹਾਂਜੀ। ਹਾਂਜੀ।
ਗਲੋਬਲ ਇਹ ਬਹੁਤ ਜ਼ਿਆਦਾ ਵੱਡਾ ਹੈ ਤੇ ਘੱਟੋ ਘੱਟ ਆਈ ਮੀਨ ਹੋਰ ਅ, ਗੋਰੇ ਵੀ, ਚਾਈਨੀਜ਼ ਵੀ, ਆਈ ਮੀਨ ਹਰ ਕਮਿਊਨਿਟੀ ਦੇ ਬੰਦੇ ਬਹੁਤ ਜ਼ਿਆਦਾ ਨੇ।
ਹਾਂਜੀ, ਬਿਲਕੁਲ। ਹਾਂਜੀ। ਸਾਊਥ ਅਫਰੀਕਨ, ਹਾਂਜੀ, ਸਾਰੇ ਹੀ ਇਹਦੇ 'ਚ।
ਹਾਂਜੀ, ਬਾਕੀ ਬਹੁਤ ਵਧੀਆ ਕਰ ਰਹੇ ਨੇ।
ਹਾਂਜੀ, ਮੈਂ ਵੀ ਆਪਣਾ ਜਿਹੜਾ ਉਹ ਵੱਡਾ ਗਰੁੱਪ ਹੈ ਜਿਹਦੇ ਜਿਹਦੇ ਵਿੱਚ ਆਪਾਂ ਕਹਿੰਦੇ ਦੋ ਲੱਖ ਤੋਂ ਉੱਪਰ ਆ, ਦੋ ਲੱਖ ਛੇ ਹਜ਼ਾਰ ਹੋ ਗਏ, ਹਨਾ।
ਹਾਂਜੀ ਹਾਂਜੀ।
ਅ, ਉਹਦੇ ਵਿੱਚ ਆਪਾਂ ਜੇ ਦੇਖੀਏ ਤਾਂ ਆਪਣੀ ਕਮਿਊਨਿਟੀ ਤਾਂ ਮੈਂ ਇਹੀ ਕਹੂੰਗੀ ਕਿ ਥੱਲੇ ਆ, ਬਹੁਤ ਥੱਲੇ ਆ, ਕਿਉਂਕਿ ਆਪਾਂ ਡਰ ਡਰ ਕੇ ਉੱਥੇ ਹੀ ਰਹਿ ਜਾਈਦਾ, ਗਾਂਹ ਵੱਧਦੇ ਹੀ ਨਹੀਂ ਆਪਾਂ, ਦੇਖਦੇ ਹੀ ਨਹੀਂ।
ਕਿਉਂਕਿ ਅਸੀਂ ਵਹਿਮੀ ਵੀ ਬਹੁਤ ਆ ਨਾ ਵੀ ਹਾਏ ਏਦਾਂ ਨਾ ਹੋ ਜੇ, ਜਾਂ ਠੀਕ ਹੈ ਕਿ ਵੀ ਮੇਰੇ ਕੋਲ ਇਹ ਨਹੀਂ ਹੋਣਾ, ਮੇਰੇ ਕੋਲ ਇਹ ਨਹੀਂ ਹੋਣਾ ਹੈਗਾ ਜਾਂ ਮੇਰੇ ਕੋਲ ਉਹ ਨਹੀਂ ਹੋਣਾ ਹੈਗਾ।
ਹਾਂਜੀ। ਯਾ, ਹੋਣਾ ਚਾਹੀਦਾ ਵੀ ਹੈ। ਹਮ। ਹਾਂਜੀ, ਸਹੀ ਗੱਲ ਹੈ।
ਆਪਣਾ ਕਰ ਤੇ ਸਾਰੇ ਲੈਂਦੇ, ਹਰ ਹਰ ਮੈਨੂੰ ਨਹੀਂ ਲੱਗਦਾ ਕਿ ਅੱਜ ਦੇ ਜ਼ਮਾਨੇ 'ਚ ਹਰ ਬੰਦੇ ਦਾ ਫੇਸਬੁੱਕ, ਇੰਸਟਾਗ੍ਰਾਮ ਤੇ ਟਿਕਟੋਕ ਦਾ ਅਕਾਊਂਟ ਹੋਊਗਾ ਹੋਊਗਾ।
ਹਾਂਜੀ, ਬਿਲਕੁਲ ਸਹੀ ਗੱਲ ਆ। ਹਾਂਜੀ, ਕਈ ਵਾਰੀ ਅ, ਭੈਣਾਂ ਜਾਂ ਵੀਰ ਏਦਾਂ ਵੀ ਹੁੰਦੇ, ਕਹਿੰਦੇ ਕਿ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਤੇ ਅਸੀਂ ਇਹ ਬਿਜ਼ਨਸ ਨਹੀਂ ਕਰ ਸਕਦੇ, ਹਨਾ। ਪਰ ਉਹ ਵੀ ਹਾਂਜੀ, ਜਾਂ ਉਹ ਵੀ ਬਿਨਾਂ ਫੇਸ ਦਿਖਾਏ ਕਿੰਨੀ ਕਾਮਯਾਬੀ ਹਾਸਲ ਕੀਤੀ ਹੈ।
ਹਾਂਜੀ, ਉਹ ਵੀ ਹੈਗੇ ਨੇ, ਉਹ ਵੀ ਹੈਗੇ ਨੇ।
ਪਰ ਉਹੀ ਹੈ ਨਾ ਕਿ ਪਹਿਲੀ ਪੌੜੀ ਤੇ ਪੈਰ ਤਾਂ ਤੁਸੀਂ ਹੀ ਰੱਖੋਗੇ, ਹਨਾ, ਤੇ ਦੂਸਰੀ ਪੌੜੀ ਤੇ ਵੀ ਰੱਖੋਗੇ ਤਾਂ ਹੀ ਅਸੀਂ ਤੁਹਾਨੂੰ ਅਗਾਂਹ ਹੱਥ ਫੜ ਕੇ ਲਿਆ ਸਕਦੇ ਹਾਂ ਆਪਣੇ ਨਾਲ, ਹਨਾ।
ਹਾਂਜੀ ਹਾਂਜੀ। ਮੈਂ ਵੀ ਬਹੁਤ ਸ਼ਾਈ ਸੀ ਕਿ ਵੀ ਮੈਂ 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 ਕਿੱਥੋਂ ਆਊਂਗਾ, ਹਨਾ, ਬਟ ਫਿਰ ਮੈਨੂੰ ਅ, ਮੇਰੀ ਭੈਣ ਹੀ, ਉਹਨੇ ਮੈਨੂੰ ਦੱਸਿਆ ਕਿ ਵੀ ਦੇਖ, ਕੰਮ ਤੂੰ ਕਰਦਾ ਪਿਆ, ਠੀਕ ਹੈ ਨਾ, ਸੋ ਕਿਸੇ ਨੇ ਤੇ ਤੁਹਾਡਾ ਘਰੇ ਮੋਰਗੇਜ ਨਹੀਂ ਦੇਣੀ, ਰੈਂਟ ਨਹੀਂ ਦੇਣਾ, ਗਰੋਸਰੀ ਨਹੀਂ ਦੇਣੀ, ਬਿਲਸ ਨਹੀਂ ਪੇ ਕਰਨੇ, ਕਿਸੇ ਨੇ ਵੀ ਨਹੀਂ ਕਰਨੇ, ਇਹ ਤੁਹਾਨੂੰ ਆਪ ਹੀ ਕਰਨਾ ਪੈਣਾ।
ਤੇ ਹਾਂਜੀ। ਹਾਂਜੀ। ਹੂੰ ਹੂੰ ਹਾਂਜੀ, ਬਿਲਕੁਲ। ਜੀ, ਬਿਲਕੁਲ।
ਦੁਨੀਆ ਭਾਵੇਂ ਜੋ ਮਰਜ਼ੀ ਸੋਚੇ, ਹਨਾ, ਆਪਾਂ ਕੋਈ ਵੀ ਕੰਮ ਕਰਦੇ ਹਾਂ, ਪਰ ਆਪਣਾ ਕੰਮ ਅਸੀਂ ਆਪਣਾ ਰੈਂਟ ਪੇ ਅਸੀਂ ਆਪ ਕਰਨੇ, ਮੋਰਗੇਜ ਅਸੀਂ ਆਪ ਪੇ ਕਰਨੀ ਹੈ, ਗਰੋਸਰੀ ਅਸੀਂ ਆਪ ਲਿਆਉਣੀ ਹੈ।
ਆਪ ਹੀ ਕਰਨਾ ਪੈਣਾ। ਹਾਂਜੀ। ਯਾ, ਸਹੀ ਗੱਲ। ਹਾਂਜੀ। ਹਾਂਜੀ, ਸਹੀ ਗੱਲ ਆ।
ਤੇ ਦੁਨੀਆ ਬਾਰੇ ਇੰਨਾ ਸੋਚਣਾ ਵੀ ਨਹੀਂ ਚਾਹੀਦਾ ਮੇਰੇ ਹਿਸਾਬ ਨਾਲ, ਕਿ ਤੁਸੀਂ ਜੋ ਕਰਦੇ ਪਏ ਹੋ ਕਰੀ ਜਾਓ।
ਹੂੰ।
On one day you will get the ਆਪਣਾ ਜੋ ਵੀ ਤੁਹਾਡਾ ਰਿਜ਼ਲਟ ਤੁਸੀਂ ਦੇਖ ਸੋਚਿਆ ਹੋਇਆ ਜਾਂ ਕੀ ਮਿੱਥਿਆ ਹੋਇਆ ਤੁਸੀਂ, ਹਨਾ।
ਹਾਂਜੀ, ਬਿਲਕੁਲ। ਰਿਜ਼ਲਟਸ। ਹਾਂਜੀ। ਹੂੰ ਹੂੰ ਯਾ, ਬਿਲਕੁਲ, ਪਰ ਜਦੋਂ ਤੁਹਾਨੂੰ ਮੇਨ ਹੁੰਦਾ ਤੁਹਾਡਾ ਮਾਈਂਡ ਜਿਹੜਾ ਉਹ ਸੈੱਟ ਹੋਵੇ ਸਹੀ ਤਰੀਕੇ ਨਾਲ ਕਿ ਹਾਂ, ਮੈਂ ਆਹ ਕੰਮ ਕਰਨਾ ਆ, ਇਹ ਮੇਰੇ ਲਈ ਇਹ ਸਹੀ ਹੈ, ਮੇਰੀ ਫੈਮਿਲੀ ਲਈ ਸਹੀ ਹੈ, ਤਾਂ ਮੈਨੂੰ ਨਹੀਂ ਲੱਗਦਾ ਕਿ ਉੱਥੇ ਆਪਾਂ ਨੂੰ ਦੁਨੀਆ ਬਾਰੇ ਸੋਚਣਾ ਚਾਹੀਦਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਤੁਹਾਡਾ ਕੰਮ ਸਹੀ ਹੈ, ਤੁਸੀਂ ਸਹੀ ਕਰ ਰਹੇ ਹੋ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਸ ਬਸ ਬਸ।
ਬਾਕੀ ਦੁਨੀਆ ਦਾ ਤਾਂ ਕੀ ਹੈ, ਦੁਨੀਆ ਤਾਂ ਕਹਿੰਦੇ ਹੁੰਦੇ ਰੱਬ ਨੂੰ ਵੀ ਨਹੀਂ ਛੱਡਦੀ। ਜੇ ਵੈਦਰ ਥੋੜਾ ਜਿਹਾ ਗਰਮ ਹੋ ਗਿਆ ਤਾਂ ਕਹਿੰਦੇ ਗਰਮੀ ਹੋ ਗਈ।
ਬਸ ਬਸ।
ਮੈਂ ਵੀ ਵਿੱਚ ਹੀ ਹਾਂ, ਕਈ ਵਾਰੀ ਗਰਮੀ ਨੂੰ ਨਹੀਂ ਕਹਿੰਦੀ, ਪਰ ਮੈਂ ਮੀਂਹ ਨੂੰ ਕਹਿੰਦੀ ਹੁੰਦੀ ਹਾਂ, ਹਾਏ ਮੀਂਹ ਕਾਹਤੇ ਪਾਤਾ, <laughs> ਕਿਉਂਕਿ ਠੰਡ ਦੇ ਵਿੱਚ ਮੇਰੀ ਬੋਡੀ ਨੂੰ, ਹੈਲਥ ਨੂੰ ਪ੍ਰੋਬਲਮ ਹੁੰਦੀ ਕਰਕੇ, ਹਨਾ।
ਹਾਂ।
ਸੋ ਉਹੀ ਹੈ ਕਿ ਆਪਾਂ ਰੱਬ ਨੂੰ ਵੀ ਨਹੀਂ ਛੱਡਦੇ ਤੇ ਆਪਾਂ, ਤੁਸੀਂ, ਮੈਂ ਤੇ ਆਪਾਂ ਆਮ ਲੋਕ ਤਾਂ ਕੀ ਆ, ਹਨਾ।
ਹਾਂਜੀ ਹਾਂਜੀ।
ਪਰ ਇਹ ਹੈ ਕਿ ਜ਼ਿੰਦਗੀ ਆਪਣੀ ਹੈ, ਆਪਾਂ ਨੂੰ ਦਿੱਤੀ ਹੈ ਰੱਬ ਨੇ, ਇਹਨੂੰ ਸੋਹਣੇ ਤਰੀਕੇ ਨਾਲ ਜੀਓ, ਕੱਟੋ ਨਾ ਲਾਈਫ ਨੂੰ, ਜੀਣਾ ਸਿੱਖੋ ਜੀ ਕੇ, ਤਾਂ ਕਿ ਤੁਹਾਨੂੰ ਇੱਕ ਦਿਨ ਲੱਗੇ ਕਿ ਅਸੀਂ ਹਾਂ ਆਪਣੀ ਲਾਈਫ ਦੇ ਵਿੱਚ ਜੀ ਕੇ ਦੇਖਿਆ, ਹੈ ਨਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ, ਸਹੀ ਗੱਲ ਹੈ।
ਤਾਂ ਅੰਦਰ ਪਛਤਾਵਾ ਨਾ ਹੋਵੇ ਕਿ ਮੈਂ ਆਹ ਨਹੀਂ ਕੀਤਾ, ਆਹ ਨਹੀਂ ਕੀਤਾ।
ਹਾਂ।
ਆਪਣੇ ਆਪਣੇ ਪੇਰੈਂਟਸ ਹੀ ਹੈਗੇ ਆ, ਲਾਈਕ ਉਹਨਾਂ ਨੂੰ ਆਪਾਂ ਦੇਖ ਸਕਦੇ, ਸਾਰੀ ਲਾਈਫ ਉਹ ਕੰਮ ਕਰਦੇ ਆ। ਹੁਣ ਆਪਾਂ ਬਾਹਰਲੀਆਂ ਕੰਟਰੀਆਂ 'ਚ ਉਹਨਾਂ ਨੂੰ ਇੱਥੇ ਬੁਲਾਉਂਦੇ ਆ, ਉਹ ਵਿਚਾਰੇ ਇੱਥੇ ਵੀ ਫਿਰ ਕੰਮ ਕਰਦੇ ਆ, ਹਨਾ। ਈਵਨ ਕਈ ਲੇਟ ਆਉਂਦੇ ਆ, ਸੱਠ ਸਾਲ ਦੀ ਉਮਰ ਹੋਈ ਹੋਈ ਹੁੰਦੀ ਹੈ, ਪਰ ਸਟਿਲ ਉਹਨਾਂ ਨੂੰ ਦਸ ਸਾਲ ਕੰਮ ਕਰਨਾ ਪੈਂਦਾ ਤਾਂ ਕਿ ਪੈਨਸ਼ਨ ਮਿਲੇ, ਹਨਾ। ਤਾਂ ਸੱਤਰ ਸਾਲ ਦੇ ਹੋ ਜਾਂਦੇ ਆ ਫਿਰ। ਕਈਆਂ ਨੂੰ ਉਹ ਨਸੀਬ ਹੁੰਦੀ ਹੈ ਪੈਨਸ਼ਨ, ਕਈਆਂ ਨੂੰ ਨਹੀਂ ਹੁੰਦੀ, ਹਨਾ।
ਨਹੀਂ।
ਕਹਿਣ ਦਾ ਭਾਵ ਹੈ ਕਿ ਉਹ ਲਾਈਫ ਜਦੋਂ ਉਹਨਾਂ ਨੇ ਜੀਣੀ ਹੁੰਦੀ ਆ, ਜਾਂ ਤਾਂ ਉਹਨਾਂ ਨੂੰ ਸਰੀਰਕ ਰੋਗ ਲੱਗ ਜਾਂਦੇ ਨੇ ਜਾਂ ਉਹ ਰੱਬ ਦੇ ਘਰ ਚਲੇ ਜਾਂਦੇ ਨੇ, ਹਨਾ। ਤੇ ਉਹ ਵੀ ਸੋਚਦੇ ਆ ਫਿਰ, ਏਦਾਂ ਹੀ ਕਹਿੰਦੇ ਕਿ ਸਾਰੀ ਲਾਈਫ ਅਸੀਂ ਟੁੱਟ ਟੁੱਟ ਮਰਦੇ ਰਹੇ, ਕੁਝ ਬਣਿਆ ਨਹੀਂ। ਸੋ ਸੇਮ ਚੀਜ਼ ਹੀ ਆ।
ਬਣਿਆ।
ਹਮ।
ਨਾਲੇ ਆਪਾਂ ਅਸੀਂ ਦੇਖਦੇ ਹਾਂ, ਆਪਾਂ ਜਿਸ ਤਰ੍ਹਾਂ ਮੈਂ ਮੈਂ ਆਪਣੀ ਐਗਜ਼ਾਮਪਲ ਲੈਂਦਾ, ਅਸੀਂ ਬਾਹਰਲੇ ਮੁਲਕ ਆਏ ਆ, ਮੇਰੇ ਬੱਚੇ ਛੋਟੇ ਆ ਨਾ, ਸੋ ਸਵੇਰੇ ਅਰਲੀ ਚੱਲ ਜਾਣਾ, ਤੇਰਾਂ ਚੌਦਾਂ ਘੰਟੇ ਬਾਅਦ ਆਉਣਾ ਹਨਾ।
ਲਾਈਫ, ਹਾਂਜੀ। ਹਾਂਜੀ।
ਆਪਾਂ ਵੀਕਐਂਡ ਦੇ ਆਫ, ਪਰ ਕਈ ਵਾਰੀ ਵੀਕਐਂਡ ਵੀ ਬਿਜ਼ੀ ਹੁੰਦਾ, ਪਬਲਿਕ ਹੌਲੀਡੇ ਤੇ ਵੀ ਕੰਮ ਕਰਨਾ ਪੈਂਦਾ।
ਹਾਂਜੀ। ਬਿਲਕੁਲ, ਹਾਂਜੀ, ਸਹੀ ਗੱਲ ਹੈ।
ਸੋ ਅਸੀਂ ਕਿੰਨੀ ਕਿੰਨੀਆਂ ਚੀਜ਼ਾਂ ਮਿਸ ਕੀਤੀਆਂ ਹਨਾ ਆਪਣੀ ਫੈਮਿਲੀ ਤੋਂ ਬਾਹਰ ਰਹਿੰਦੇ ਨੇ।
ਬਹੁਤ।
ਸੋ ਇਹ ਬਿਜ਼ਨਸ ਇੱਕ ਇਹੋ ਜਿਹਾ, ਜਿਸ ਤਰ੍ਹਾਂ ਮੈਂ ਮੈਂ ਦੇਖਿਆ ਤੇ ਦੇਖ ਵੀ ਰਿਹਾ ਕਿ ਤੁਸੀਂ ਕਈਆਂ ਨੇ ਅਰਲੀ ਰਿਟਾਇਰਮੈਂਟ ਲੈ ਲਈ ਹੈ, ਲਾਈਕ ਪੰਤਾਲੀ ਦੀ ਏਜ ਦੇ ਵਿੱਚ, ਚਾਲੀ ਦੇ ਏਜ ਦੇ ਵਿੱਚ ਆਰਾਮ ਨਾਲ ਘਰੋਂ ਕਰ- ਕਰ- ਕਰਦੇ ਨੇ, ਆਪਣੀ ਫੈਮਿਲੀ ਨਾਲ ਟਾਈਮ, ਨਾਲੇ ਪੈਸੇ ਵੀ ਕਮਾਉਂਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਪੈਸੇ ਕਮਾਉਣੇ ਤਾਂ ਬਹੁਤ ਜ਼ਰੂਰੀ ਹੈ ਹਨਾ।
ਜ਼ਰੂਰੀ ਹੈ, ਹਾਂਜੀ, ਯਾ।
ਸੋ ਇਹ ਸਾਧਨ ਹੁੰਦਾ ਵੀ ਤੁਸੀਂ ਪੈਸੇ ਕਿੱਦਾਂ ਕਮਾਉਂਦੇ ਹੋ।
ਹਾਂਜੀ, ਸਹੀ ਗੱਲ ਹੈ, ਹਾਂ।
ਜਿਹੜਾ ਮੈਂ ਜਿਵੇਂ ਟਫ ਕੰਮ ਕਰ ਰਿਹਾ ਤੇ ਮੈਂ ਕਿਸੇ ਨੂੰ ਈਜ਼ੀ ਵੇਖਾਂ, ਮੈਂ ਕਹਿ ਦੂੰਗਾ, ਉਹ ਅੱਛਾ, ਪਤਾ ਨਹੀਂ ਕਿੱਦਾਂ ਕਰਦਾ, ਹੋਰ ਵੀ ਕਰਦਾ ਹੋਣਾ ਕੁਛ।
ਹਾਂਜੀ, ਯਾ, ਸਹੀ ਗੱਲ।
ਆਪਣੀ ਮੈਂਟੈਲਿਟੀ ਇਦਾਂ ਦੀ ਹੈ ਨਾ, ਪਰ ਆਪਾਂ ਇਹ ਨਹੀਂ ਜਾਣਦੇ ਕਿ ਯਾਰ ਉਹ ਜਿੱਦਾਂ ਕਰਦਾ, ਮੈਂ ਵੀ ਉਹਦੇ ਕੋਲ ਸਿੱਖਾਂ ਤੇ ਮੈਂ ਵੀ ਕਰਾਂ।
ਹਾਂਜੀ ਬਿਲਕੁਲ। ਸਿੱਖਾਂ, ਹਾਂਜੀ। ਆਪਾਂ ਉਹ ਦਿਮਾਗ ਨਾ ਥੋੜਾ ਜਿਹਾ ਦੂਜੇ ਪਾਸੇ ਰੋਂਗ ਟਰੈਕ ਤੇ ਜ਼ਿਆਦਾ ਜਾਂਦਾ, ਸਹੀ ਤੇ ਘੱਟ ਆਉਂਦਾ ਹੁੰਦਾ, ਤੇ ਉਹੀ ਉਹ ਝਿਜਕਦੇ ਰਹਿ ਜਾਈਦਾ।
ਨਾਲੇ ਦੁਨੀਆ ਤੋਂ ਥੋੜਾ ਡਿਫਰੈਂਟ ਚੱਲੋਗੇ ਤੇ ਲੋਕ ਤੁਹਾਨੂੰ ਕਹਿਣਗੇ ਵੀ, ਬਟ ਤੁਸੀਂ ਕਾਮਯਾਬੀ ਤੁਹਾਨੂੰ ਇੱਕ ਵਾਰੀ ਮਿਲੂਗੀ ਜ਼ਰੂਰ।
ਹਾਂਜੀ। ਬਿਲਕੁਲ, ਹਾਂਜੀ। ਨਾਲੇ ਅ ਰੈਦਰ ਦੈਨ ਕਿ ਬਾਕੀ ਲੋਕਾਂ ਨੂੰ ਦੇਖੀ ਚੱਲੋ ਕਿ ਉਹ ਬੰਦੇ ਬੰਦਾ ਕੁਝ ਕਰ ਰਿਹਾ ਹੈ, ਕਾਮਯਾਬ ਹੋ ਗਿਆ, ਇੱਥੇ ਪਹੁੰਚ ਗਿਆ, ਸੋਸ਼ਲ ਮੀਡੀਆ ਤੇ ਆਹ ਕਰ ਰਿਹਾ, ਐਵੇਂ ਕਰ ਰਿਹਾ, ਸੋ ਕਿਉਂ ਨਾ ਕਿ ਤੁਸੀਂ ਉਹ ਆਪਣੇ ਲਈ ਸੋਚੋ ਕਿ ਅਸੀਂ ਵੀ ਉੱਥੇ ਪਹੁੰਚੀਏ ਤਾਂ ਕਿ ਸਾਨੂੰ ਵੀ ਦੁਨੀਆ ਜਾਣੇ ਐਂਡ ਤੁਹਾਡੀ ਫੈਮਿਲੀ, ਤੁਹਾਡੇ ਬੱਚੇ ਤੁਹਾਡੇ ਤੇ ਪ੍ਰਾਊਡ ਕਰਨ, ਐਂਡ ਮੋਰ ਇੰਪੋਰਟੈਂਟ ਤੁਸੀਂ ਆਪਣੇ ਆਪ ਤੇ ਪ੍ਰਾਊਡ ਕਰੋ ਕਿ ਹਾਂ, ਤੁਸੀਂ ਐਜ਼ ਅ ਹਿਊਮਨ ਕੁਝ ਕੀਤਾ ਹੈ ਆਪਣੇ ਆਪ ਲਈ, ਆਪਣੀ ਫੈਮਿਲੀ ਲਈ, ਹੈ ਨਾ, ਤੇ ਤੁਸੀਂ ਆਪਣੀ ਕਮਿਊਨਿਟੀ ਦੀ ਵੀ ਹੈਲਪ ਕਰ ਸਕਦੇ ਹੋ।
ਹਾਂਜੀ। ਹਾਂਜੀ।
ਲਾਈਕ ਮੇਰਾ ਇਹ ਡ੍ਰੀਮ ਹੈ ਕਿ ਜਦੋਂ ਵਧੀਆ ਵੈਲ ਸੈਟ ਹੋ ਗਈ ਮੈਂ, ਹੈ ਨਾ, ਜਿੱਦਾਂ ਆਪਾਂ ਕਹਿੰਦੇ ਅਰਲੀ ਰਿਟਾਇਰ ਹੋ ਗਈ, ਤਾਂ ਮੈਂ ਬਹੁਤ ਕੁਝ ਸੋਚਿਆ ਹੋਇਆ ਆਪਣੀ ਕਮਿਊਨਿਟੀ ਲਈ ਕਰਨ ਲਈ ਕਿ ਉਹਨਾਂ ਨੂੰ ਵਲੰਟੀਅਰ ਵਰਕ ਜਾ ਕੇ ਹੈਲਪ ਕਰਾਂ, ਕਿਉਂਕਿ ਆਪਾਂ ਸਿੱਖਦੇ ਹਾਂ ਉਹਨਾਂ ਤੋਂ ਵੀ ਕੁਛ ਨਾ ਕੁਛ, ਹੈ ਨਾ, ਨਵੀਂ ਚੀਜ਼।
ਬਿਲਕੁਲ। ਹਾਂਜੀ।
ਅਹ ਜ਼ਿੰਦਗੀ ਇਹ ਹੈ ਕਿ ਕੁਛ ਨਾ ਕੁਛ ਨਵਾਂ ਰੋਜ਼ ਸਿੱਖਦੇ ਰਹਿਣਾ ਚਾਹੀਦਾ। ਇਹ ਮੇਰੀ ਮੰਨਦੀ ਹੈ।
ਵਧੀਆ ਗੱਲ ਇੱਕ ਇਹ ਵੀ ਇਸ ਬਿਜ਼ਨਸ ਦੀ ਹੈਗੀ ਹੈ, ਇਹਦੇ ਵਿੱਚ ਨਰਸਾਂ ਵੀ ਨੇ, ਡਾਕਟਰ ਵੀ ਨੇ, ਅਕਾਊਂਟੈਂਟ ਵੀ ਨੇ, ਬਹੁਤ ਬਹੁਤ ਵਧੀਆ ਜਗ੍ਹਾ ਤੇ ਪਹੁੰਚੇ ਹੋਏ, ਉਹ ਵੀ ਲੋਕ ਕਰ ਰਹੇ ਨੇ ਆਪਦੇ, ਬਹੁਤ ਇੰਜੋਏ ਕਰ ਰਹੇ ਨੇ ਆਪਣਾ, ਕਿਉਂਕਿ ਉਹਨਾਂ ਨੇ ਆਵਰਸ ਘਟਾਤੇ ਨੇ।
ਹਾਂਜੀ। ਬਿਲਕੁਲ।
ਠੀਕ ਹੈ, ਪ੍ਰੋਫੈਸ਼ਨ ਨਹੀਂ ਕੋਈ ਛੱਡ ਸਕਦਾ ਆਪਣਾ, ਪਰ ਉਹਨਾਂ ਨੇ ਬਿਲਕੁਲ ਆਵਰ ਘਟਾਤੇ ਨੇ, ਆਪਣਾ ਲਾਈਫ ਈਜ਼ੀ ਰੱਖੀ ਹੈ।
ਹਾਂ ਹਾਂਜੀ। ਯਾ, ਸਹੀ ਗੱਲ।
ਨਾਲੇ ਵੀ ਕੰਮ ਕਰਦੇ ਨੇ, ਫੈਮਿਲੀ ਟਾਈਮ ਦਿੰਦੇ ਨੇ ਤੇ ਆਵਰਸ ਘਟਾਤੇ ਨੇ।
ਈਜ਼ੀ, ਹਾਂਜੀ। ਬਿਲਕੁਲ, ਹਾਂਜੀ। ਯਾ, ਡਾਕਟਰਸ ਤਾਂ ਦੇਖ ਲਓ ਕਿੰਨੇ ਬਿਜ਼ੀ ਹੁੰਦੇ ਆ, ਹਨਾ, ਕਈ ਵਾਰ ਉਹਨਾਂ ਨੂੰ ਮੋਰ ਦੈਨ ਵੀਹ ਵੀਹ ਆਵਰਸ ਹਸਪੀਟਲ 'ਚ ਹੀ ਰਹਿਣਾ ਪੈਂਦਾ, ਕੁਝ ਘੰਟੇ ਸੌਂ ਕੇ ਫੇਰ ਉੱਥੇ ਹੀ, ਹਨਾ।
ਹਾਂਜੀ ਹਾਂਜੀ।
ਤੇ Because ਇਹ ਮੈਂ ਐਕਚੁਅਲੀ ਆਪਣੀ ਅੱਖੀ ਐਕਸਪੀਰੀਅੰਸ ਕੀਤਾ, ਮੇਰੀ ਮਮ ਦੀ ਸਰਜਰੀ ਹੋਈ ਸੀ ਲਾਸਟ ਈਅਰ, ਤਾਂ ਉਹ ਜਿਹੜਾ ਸਰਜਨ ਸੀਗਾ, ਉਹ ਜਦੋਂ ਵੀ ਮੈਂ ਉੱਥੇ ਜਾਣਾ, ਉਹਨੇ ਉੱਥੇ ਹੀ ਹੋਣਾ, ਹਨਾ।
ਹਾਂਜੀ ਹਾਂਜੀ।
ਇੱਕ ਦਿਨ ਮੈਨੂੰ ਹੋਰ ਤਰ੍ਹਾਂ ਜਿਹਾ ਫੀਲ ਹੋਇਆ, ਮੈਂ ਕਿਹਾ ਫੈਮਿਲੀ ਕੋਲ ਕਦੋਂ ਜਾਂਦਾ, ਹਨਾ।
ਕਈ ਵਾਰੀ ਆਪਾਂ ਨੂੰ ਇਹ ਚੀਜ਼ਾਂ ਪਤਾ ਹੁੰਦੀਆਂ, ਬਟ ਆਪਾਂ ਬਹੁਤ ਕਲੋਜ਼ ਤੋਂ ਜਦੋਂ ਦੇਖਦੇ ਆ ਨਾ, ਉਦੋਂ ਉਹ ਚੀਜ਼ ਨੂੰ ਸਮਝਦੇ ਆ, ਹਨਾ।
ਹਾਂਜੀ ਹਾਂਜੀ
ਤੇ ਮੈਂ ਕਿਹਾ ਵੀ ਉਹਨੂੰ ਫਿਰ ਮੈਂ ਪੁੱਛਿਆ, ਮੈਂ ਕਿਹਾ ਵੀ ਫੈਮਿਲੀ ਕੋਲ ਕਦੋਂ ਜਾਂਦੇ ਆ? ਕਹਿੰਦਾ ਮੈਂ ਵਨ ਮੰਥ ਬਾਅਦ ਜਾਣਾ, ਉਹ ਵੀ ਇੱਕ ਦਿਨ ਵਾਸਤੇ। ਐਂਡ then ਮੈਨੂੰ ਵੀ ਦਿਲ ਨੂੰ ਇੰਨੀ ਲੱਗੀ ਗੱਲ ਹੈ ਨਾ, ਮੈਂ ਕਿਹਾ ਵੀ ਇਹ ਵੀ ਤਾਂ ਸਾਡੇ ਵਰਗੇ ਇਨਸਾਨ ਹੈ, ਹਨਾ।
ਹਾਂਜੀ।
ਸਾਡੀ ਮਤਲਬ ਸਾਰੀ ਦੁਨੀਆ ਦੀ ਹੈਲਪ ਕਰ ਰਹੇ, ਠੀਕ ਹੈ ਕਿ ਮਨੀ ਵੀ ਕਮਾ ਰਹੇ ਨੇ, ਬਟ ਟਾਈਮ ਜੇ ਸੋਚਿਆ ਜਾਵੇ ਜ਼ਿਆਦਾ ਪਬਲਿਕ ਨੂੰ ਹੀ ਦੇ ਰਹੇ ਨੇ ਫੈਮਿਲੀ ਦੀ ਜਗ੍ਹਾ ਤੇ। ਆਫ ਕੋਰਸ ਹਾਂਜੀ ਯਾ
ਹਾਂ ਬਿਲਕੁਲ, ਹੁਣ ਇਸ ਤਰ੍ਹਾਂ ਆਪਾਂ ਜਿਸ ਤਰ੍ਹਾਂ ਇੰਡੀਆ ਤੋਂ, ਪੰਜਾਬ ਤੋਂ ਹੈਗੇ ਜਿਸ ਤਰ੍ਹਾਂ ਹਨਾ, ਸਾਨੂੰ ਇਹੀ ਹੈ ਕਿ ਵੀ ਡਾਕਟਰ ਬਹੁਤ ਪੈਸਾ ਕਮਾਉਂਦੇ ਨੇ। ਅਸੀਂ ਕਦੇ ਨਹੀਂ ਸੋਚਦੇ ਕਿ ਡਾਕਟਰ ਕਿਸੇ ਦੀ ਲਾਈਫ ਸੇਵ ਕਰਦੇ ਨੇ।
ਹਾਂਜੀ
ਇਹ ਕਦੇ ਵੀ ਨਹੀਂ ਸੋਚਦੇ।
ਬਿਲਕੁਲ ਹਾਂਜੀ ਹਮ
ਆਪਾਂ ਇਹੀ ਸੋਚਦੇ ਹਾਂ, ਉਹ ਡਾਕਟਰ ਬਣ ਗਿਆ, ਉਹਨੇ ਆਪਣਾ ਹਸਪਤਾਲ ਖੋਲ੍ਹਿਆ, ਬਹੁਤ ਪੈਸਾ ਕਮਾਉਂਦੇ ਨੇ।
ਯਾ ਯਾ
ਅਸੀਂ ਆਪਣੇ ਵੀ ਬੱਚੇ ਨੂੰ, ਨਿਆਣੇ ਨੂੰ ਡਾਕਟਰ ਬਣਾਉਣਾ।
ਯਾ
ਉਹ ਕਾਹਦੇ ਵਾਸਤੇ ਮੈਂਟੈਲਿਟੀ ਕਿ ਵੀ ਪੈਸਾ ਬਹੁਤ ਉੱਧਰ ਹਨਾ, ਪਰ ਉਹ ਨਹੀਂ ਦੇਖਦੇ, ਉਹ ਕਦੇ ਵੀ ਨਹੀਂ ਕਿਹਾ ਵੀ ਡਾਕਟਰ ਬਣੋ, ਕਿਸੇ ਦੀ ਜਾਨ ਬਚਾਓ, ਕਿ ਭਲਾ ਕਰੋ ਲੋਕਾਂ ਦਾ।
ਹਾਂਜੀ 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 ਯਾ ਸੋਚ ਡਿਫਰੈਂਟ, ਹਾਂਜੀ, ਯਾ ਬਿਲਕੁਲ ਸਹੀ ਗੱਲ ਹੈ।
ਇਹ ਕਿੰਨਾ ਡਿਫਰੈਂਸ, ਸੋਚ ਦੀ ਡਿਫਰੈਂਟ ਹੈ। ਇਹ ਤਾਂ ਹੈ ਨਹੀਂ ਹੈ।
ਪਰ ਉਹੀ ਹੋ ਜਾਂਦਾ ਨਾ ਕਿ ਆਪਾਂ ਕੁਛ ਪਾਉਣ ਦੀ ਜਗ੍ਹਾ ਬਹੁਤ ਕੁਛ ਗਵਾ ਦੇਈਦਾ, ਪਰ ਉਹ ਉਸ ਰਹਿੰਦੇ ਟਾਈਮ ਤੇ ਜੇ ਆਪਾਂ ਉਹ ਚੀਜ਼ ਨੂੰ ਸਮਝ ਜਾਈਏ ਤਾਂ ਬਿਹਤਰ ਹੈ, ਹਨਾ।
ਜੀ। ਜੀ।
ਯਾ ਤੇ ਭਾਜੀ ਤੁਸੀਂ ਅਹ, ਆਪਾਂ ਲਾਸਟ ਦੇ ਵਿੱਚ ਆਪਣੇ ਵਿਊਅਰਸ ਨੂੰ ਕੋਈ ਸਪੈਸ਼ਲ ਮੈਸੇਜ ਦੇਣਾ ਚਾਹੋਗੇ?
ਬਸ ਇਹੀ ਮੈਸੇਜ ਇਹ ਹੈ ਕਿ ਵੀ ਤੁਸੀਂ ਜੋ ਵੀ ਕੰਮ ਕਰ ਰਹੇ ਹੋ ਕਿ ਵੀ ਦਿਲੋਂ ਕਰੋ।
ਹਮ
ਸੋ ਲੋਕਾਂ ਨੂੰ ਅਹ, ਉਂਗਲ ਚੁੱਕਣ ਬੰਦ ਕਰ ਦਿਓ ਮੇਰੇ ਹਿਸਾਬ ਨਾਲ, ਤੇ ਆਪਣਾ ਹੀ ਕੰਮ ਕਰੋ ਜਿਵੇਂ ਵੀ ਤੁਸੀਂ।
ਹਮ
ਮੈਂ ਨਹੀਂ ਕਹਿੰਦਾ ਵੀ ਇਹ ਬਿਜ਼ਨਸ ਪਾਓ ਤੇ ਤੁਸੀਂ ਆਓ ਸਾਡੇ ਨਾਲ ਜੁੜੋ।
ਬਿਲਕੁਲ ਹਾਂਜੀ
ਜਿੰਨੇ ਕਰਨਾ ਉਹਨੇ ਕਰ ਹੀ ਲੈਣਾ। ਮੈਂ ਵੀ ਮੈਂ ਵੀ ਇੱਦਾਂ ਮੈਂ ਵੀ ਕੀਤਾ, ਤੁਸੀਂ ਵੀ ਇੱਦਾਂ ਕੀਤਾ।
ਹਾਂਜੀ
ਅਸੀਂ ਕਿਸੇ ਨੂੰ ਕਹਿ ਨਹੀਂ ਜਾਂਦੇ ਕਿ ਤੁਸੀਂ ਇਹ ਬਿਜ਼ਨਸ ਕਰੋ ਨਾ, ਸਾਨੂੰ ਹੀ ਲੋਕ ਅਪਰੋਚ ਕਰਦੇ ਨੇ।
ਹਾਂਜੀ ਨੋ
ਸੋ ਹਨਾ, ਕਿੰਨੇ ਲੋਕ ਜੁੜਦੇ ਨੇ।
ਬਿਲਕੁਲ ਹਾਂਜੀ
ਸੋ ਜੋ ਵੀ ਤੁਸੀਂ ਕਰ ਰਹੇ ਹੋ ਵਧੀਆ ਕਰੋ, ਆਪਣੀ ਫੈਮਿਲੀ ਨੂੰ ਟਾਈਮ ਦਿਓ, ਬੱਚਿਆਂ ਨੂੰ ਟਾਈਮ ਦਿਓ ਤੇ ਇੱਕ ਵਧੀਆ ਜ਼ਿੰਦਗੀ ਜੀਓ।
ਹਾਂਜੀ ਬਿਲਕੁਲ, ਹਾਂਜੀ, ਸਹੀ ਗੱਲ ਹੈ। ਐਂਡ then ਤੁਸੀਂ ਜਿਹੜੀ ਵੀ ਜੌਬ ਕਰਦੇ ਹੋ, ਉਹਦੇ ਨਾਲ ਤੁਸੀਂ ਇਹਨੂੰ ਐਜ਼ ਅ ਪਲਾਨ ਬੀ ਜਾਂ ਸਾਈਡ ਹਸਲ ਸ਼ੁਰੂ ਕਰ ਸਕਦੇ ਹੋ।
ਪਲਾਨ ਬੀ ਕਰ ਸਕਦੇ ਹਾਂ।
ਹਾਂਜੀ, ਪਾਰਟ ਟਾਈਮ ਕਰੋ ਇਹਨੂੰ ਸਟਾਰਟਿੰਗ ਦੇ ਵਿੱਚ, ਜਦੋਂ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਪੂਰੇ ਪੈਰਾਂ ਤੇ ਸੈੱਟ ਹੋ ਗਏ ਇਹਦੇ ਵਿੱਚ। ਜੇ ਤੁਸੀਂ ਆਪਣੀ ਜੌਬ ਛੱਡਣਾ ਚਾਹੁੰਦੇ ਹੋ, ਤੁਹਾਡੀ ਆਪਣੀ ਚੋਇਸ ਹੈ, ਕੋਈ ਤੋਂ ਕਿਸੇ ਨੇ ਤੁਹਾਨੂੰ ਰੋਕਣਾ ਨਹੀਂ ਹੈ ਨਾ। ਸੋ ਤੁਹਾਡਾ ਦਿਲ ਖੁਸ਼ ਹੋਣਾ ਚਾਹੀਦਾ, ਮਾਈਂਡ ਖੁਸ਼ ਹੋਣਾ ਚਾਹੀਦਾ, ਫੈਮਿਲੀ ਖੁਸ਼ ਹੋਣੀ ਚਾਹੀਦੀ, ਤਾਂ ਸਭ ਕੁਛ ਹੀ ਹੈ, ਹਨਾ।
ਬਸ।
ਤੇ ਹਾਂਜੀ, ਇਹਦੇ ਬਸ ਦੋ ਤਿੰਨ ਸਟੈਪ ਨੇ। ਮੇਨ ਹੈਗਾ ਹੁੰਦਾ ਸੀ ਆਲਵੇਸ ਜਦੋਂ ਤੁਸੀਂ ਸਾਨੂੰ ਮੈਸੇਜ ਕਰਦੇ ਹੋ ਕਿ ਇਹ ਕੀ ਚੀਜ਼ ਹੈ, ਕਿੱਦਾਂ ਬਿਜ਼ਨਸ ਕਰਨਾ ਹੈ, ਤਾਂ ਅਸੀਂ ਅਕਸਰ ਤੁਹਾਡੇ ਤੋਂ ਨਾਮ ਤੇ ਈਮੇਲ ਐਡਰੈਸ ਪੁੱਛਦੇ ਹੁੰਦੇ ਆ। ਸੋ ਤੁਸੀਂ ਝਿਜਕਿਆ ਨਾ ਕਰੋ। ਜੇ ਤੁਸੀਂ ਆਪਣੀ ਪਰਸਨਲ ਈਮੇਲ ਨਹੀਂ ਵੀ ਦੇਣਾ ਚਾਹੁੰਦੇ, ਤਾਂ ਤੁਸੀਂ ਟੋਟਲੀ ਬ੍ਰੈਂਡ ਨਿਊ ਈਮੇਲ ਬਣਾ ਕੇ ਸਾਡੇ ਨਾਲ ਸਾਈਨ ਅਪ ਕਰ ਸਕਦੇ ਹੋ, ਤਾਂ ਕਿ ਸਾਡੇ ਵੱਲੋਂ ਭੇਜੀਆਂ ਹੋਈਆਂ ਈਮੇਲਸ ਤੁਹਾਡੇ ਉਸ ਹੀ ਈਮੇਲ ਦੇ ਵਿੱਚ ਜਾਣ, ਤੁਹਾਡੇ ਬਾਕੀ ਪਰਸਨਲ ਦੇ ਵਿੱਚ ਮਿਕਸ ਅਪ ਨਾ ਹੋਣ। ਤੇ ਜਦੋਂ ਤੁਹਾਨੂੰ ਈਮੇਲ ਆਉਂਦੀ ਹੈ ਤਾਂ ਤੁਸੀਂ ਆਪਣਾ ਜੰਕ ਫੋਲਡਰ, ਸਪੈਮ ਫੋਲਡਰ ਸਾਰੇ ਜ਼ਰੂਰ ਚੈੱਕ ਕਰਿਆ ਕਰੋ, ਕਿਉਂਕਿ ਨਵੀਂ ਈਮੇਲ ਹੁੰਦੀ ਹੈ ਅਕਸਰ ਉੱਥੇ ਚਲੇ ਜਾਂਦੀ ਹੈ। ਤੇ ਉਹਦੇ ਵਿੱਚ ਥੋੜਾ ਥੱਲੇ ਜਾਓਗੇ ਤਾਂ ਲਿੰਕ ਦਿੱਤਾ ਹੁੰਦਾ ਹੈ, ਉਹਦੇ ਲਿੰਕ ਤੇ ਕਲਿੱਕ ਕਰਕੇ ਤੁਸੀਂ ਆਪਣਾ ਨਾਮ ਭਰ ਕੇ ਰਜਿਸਟਰ ਕਰਨਾ ਹੁੰਦਾ ਹੈ। ਤੇ ਵੈਨਕੂਵਰ ਦੇ ਟਾਈਮ ਨਾਲ, ਟਿਊਜ਼ਡੇ ਤੇ ਥਰਸਡੇ ਸ਼ਾਮੀ ਪੰਜ ਵਜੇ ਲਾਈਵ ਆਉਂਦਾ ਹੁੰਦਾ ਤੇ ਨੱਬੇ ਮਿੰਟ ਦਾ ਕੰਪਲੀਮੈਂਟਰੀ ਵੈਬਿਨਾਰ ਜਿਹਨੂੰ ਅਸੀਂ ਕਹਿੰਦੇ ਆ, ਉਹ ਦੇਖਣਾ ਤੁਹਾਡੇ ਲਈ ਬਹੁਤ ਜ਼ਰੂਰੀ ਹੁੰਦਾ। ਉੱਥੋਂ ਤੁਸੀਂ ਜਿਵੇਂ ਕਿ ਭਾਜੀ ਨੇ ਦੱਸਿਆ, ਪੱਚੀ ਤੋਂ ਤੀਹ ਪਰਸੈਂਟ information ਤੁਹਾਨੂੰ ਮਿਲ ਜਾਂਦੀ ਹੈ ਵੀ ਕੀ ਚੀਜ਼ ਹੈ, ਕਿਉਂ ਲੋਕੀ ਇਹਨੂੰ ਜੁਆਇਨ ਕਰ ਰਹੇ। ਤਾਂ ਤੁਸੀਂ ਆਪਣਾ ਮਾਈਂਡ ਸੈਟ ਕਰਕੇ ਥੋੜਾ ਜਿਹਾ ਮੈਂ ਵੀ ਕਵਾਂਗੀ ਕਿ ਨੈਕਸਟ ਸਟੈਪ ਵੀ ਜ਼ਰੂਰ ਲਿਆ ਕਰੋ, ਕਿਉਂਕਿ ਭਾਜੀ ਨੇ ਐਕਸਪਲੇਨ ਤਾਂ ਕਰ ਹੀ ਦਿੱਤਾ ਹੈ ਕਿ ਇਹਨਾਂ ਨੇ ਵੀ ਰਿਫੰਡ ਕਰਵਾਇਆ ਸੀਗਾ ਇੱਕ ਸੌ ਉਨੰਚਾਸ ਪੇ ਕਰਕੇ, ਉਹਦੇ ਨਾਲ ਤੀਹ ਦਿਨ ਮਿਲੇ, ਇਹਨਾਂ ਨੇ ਪੂਰਾ ਸਿਸਟਮ ਦੇਖਿਆ ਤੇ ਰਿਫੰਡ ਕੀਤਾ, then ਫਿਰ ਦੁਬਾਰਾ ਜੰਪ ਇਨ ਕੀਤਾ, ਹੈ ਨਾ। ਸੋ ਇਹਨਾਂ ਨੂੰ ਟਰਸਟ ਸੀਗਾ ਕਿ ਇਹ ਬਿਜ਼ਨਸ ਵਧੀਆ ਹੈ, ਕਿ ਮੈਂ ਕੋਈ ਸਕੈਮ, ਕੋਈ ਫਰਾਡ ਨਹੀਂ ਹੈਗਾ। ਸੋ ਅਗੇਨ ਇਹੀ ਰਿਕੁਐਸਟ ਹੈ, ਟਰਾਈ ਜ਼ਰੂਰ ਕਰੋ, ਆਪਣੀ ਕਮਿਊਨਿਟੀ ਕਮਿਊਨਿਟੀ ਨੂੰ ਅੱਗੇ ਲਿਆਓ ਤਾਂ ਕਿ ਆਪਾਂ ਵੀ ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰ ਸਕੀਏ। ਸੋ ਹਾਂਜੀ, so thank you so much ਭਾਜੀ, ਤੁਹਾਡਾ ਬਹੁਤ ਵਧੀਆ information ਦਿੱਤੀ ਐਂਡ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਤੁਹਾਨੂੰ ਹਾਂਜੀ ਬੈਸਟ ਵਿਸ਼ੇਸ, ਵਾਹਿਗੁਰੂ ਜੀ ਤੁਹਾਡੇ ਸਾਰੇ ਸੁਪਨੇ ਪੂਰੇ ਕਰਨ।
ਬਸ ਜੀ। ਸੇਮ here. ਤੁਹਾਡੇ।
ਤੇ ਹਾਂਜੀ, thank you. Okay ਜੀ, ਸਤਿ ਸ਼੍ਰੀ ਅਕਾਲ। Have a great day, everyone. God bless you all.